ਸੋ ਜੋ ਗਦੂਦ ਜਾਂ ਪ੍ਰੋਸਟੇਟ ਜਿਹਨੂੰ ਕਹਿੰਦੇ ਨੇ, ਉਹਦੇ ਵਾਸਤੇ ਪਹਿਲਾਂ ਹੀ ਹੁੰਦਾ ਸੀ ਜੀ, ਇੱਕੋ ਇਲਾਜ ਹੁੰਦਾ ਸੀ, ਜੇ ਅਗਰ ਵੱਧ ਗਿਆ, ਪਿਸ਼ਾਬ ਰੁਕ ਗਿਆ, ਤਾਂ ਤੁਹਾਨੂੰ ਸਿਰਫ ਔਰ ਸਿਰਫ ਸਰਜਰੀ ਕਰਨੀ ਹੈ। Now there are so many phenomenal medications available. ਤੁਸੀਂ ਦਵਾਈਆਂ ਦੇ ਨਾਲ ਤੁਸੀਂ ਪ੍ਰੋਸਟੇਟ ਨੂੰ ਰਿਲੈਕਸ ਵੀ ਕਰ ਸਕਦੇ ਹੋ, ਉਹਦਾ ਸਾਈਜ਼ ਵੀ ਘਟਾ ਸਕਦੇ ਹੋ ਐਂਡ ਸਰਜਰੀ ਦੀ ਲੋੜ ਲੇਟ ਪੈਂਦੀ ਹੈ। ਪੁਰਾਣੇ ਜ਼ਮਾਨੇ 'ਚ ਲੋਕ ਆਪਣੇ ਖੇਤਾਂ 'ਚ ਆਪਣਾ ਖਾਣਾ ਆਪ ਉਗਾਉਂਦੇ ਸੀ, ਜੋ ਉਹਨਾਂ ਨੇ ਆਪ ਦੇਖਿਆ, ਆਪ ਪਕਾਇਆ, ਉਹ ਖਾਂਦੇ ਸੀ। ਸਰ, ਰੋਬੋਟ ਸਰਜਰੀ ਅਜੇ ਵੀ ਨਹੀਂ ਕਰ ਰਹੇ, ਸਰਜਨ ਹੀ ਸਰਜਰੀ ਕਰਦਾ ਹੈ। ਇਹ ਮੈਂ ਤੁਹਾਡੇ ਦਰਸ਼ਕਾਂ ਨੂੰ ਵੀ ਪਲੀਜ਼ ਦੱਸਣ ਮੰਗਾਂਗਾ, please be very very clear, robot surgery ਨਹੀਂ ਕਰਦਾ ਹੈ। Robot is a tool, it's a very very advanced tool, ਜਿਸ ਦੇ ਨਾਲ ਸਰਜਨ ਨੂੰ ਹੈਲਪ ਮਿਲਦੀ ਹੈ ਔਰ ਉਹ ਬਹੁਤ ਹੀ ਵਧੀਆ ਪ੍ਰੀਸਾਈਜ਼ ਸਰਜਰੀ ਕਰ ਸਕਦਾ ਹੈ। Similarly, robotics is now not the future, robotics is already here. SohanaHospital ਨੇ ਜੋ ਪਹਿਲ ਕੀਤੀ ਹੈ, ਉਹਦੇ ਹਿਸਾਬ ਨਾਲ ਲੋਕਾਂ 'ਚ ਵੀ ਬਹੁਤ ਅਵੇਅਰਨੈਸ ਹੈ। ਤੁਸੀਂ ਮੰਨੋਗੇ ਨਹੀਂ, ਪੇਸ਼ੈਂਟ ਸਾਡੇ ਕੋਲ ਆ ਕੇ ਕਹਿੰਦੇ ਨੇ ਕਿ ਜੀ ਅਸੀਂ ਰੋਬੋਟਿਕ ਸਰਜਰੀ ਕਰਾਣੀ ਹੈ, ਭਾਵੇਂ ਇੰਡੀਕੇਟਡ ਹੋਏ ਨਾ ਹੋਏ, ਕੋਈ ਐਕਸਟਰਨਲੀ ਕੋਈ ਚੀਜ਼ ਹੋਏ ਔਰ ਉਸ 'ਚ ਉਹ ਕਹਿੰਦੇ ਨੇ ਕਿ ਅਸੀਂ ਰੋਬੋਟਿਕ ਕਰਾਣੀ ਹੈ। SohanaHospital ਦੀ ਸਭ ਤੋਂ ਵੱਡੀ ਖਾਸੀਅਤ ਇਹ ਹੈ ਕਿ we are providing very very good care at very reasonable prices ਔਰ ਉਸ ਦੇ ਕਰਕੇ ਸਾਡਾ ਪੇਸ਼ੈਂਟਸ ਦਾ ਫੇਸ ਔਰ ਬੇਸ ਇਤਨਾ ਜ਼ਿਆਦਾ ਹੈ ਕਿ ਕੋਈ ਵੀ ਸਰਜਰੀ ਸਾਨੂੰ ਸਿੱਖਣ 'ਚ ਵੀ ਘੱਟ ਟਾਈਮ ਮਿਲਦਾ ਹੈ, ਕਿਉਂਕਿ ਸਾਡੇ ਕੋਲ ਨੰਬਰ ਜ਼ਿਆਦਾ ਹੈ।
ਰੋਬੋਟ ਦੀ ਗੱਲ ਕਰਾਂ ਤਾਂ ਕਿਹੜੀਆਂ-ਕਿਹੜੀਆਂ ਚੀਜ਼ਾਂ ਇੱਕ ਮਸ਼ੀਨ ਕਰ ਸਕਦੀ ਹੈ ਜਿਹੜੀ ਡਾਕਟਰ ਦੀ ਮਦਦ ਦੇ ਨਾਲ?
ਸੋ ਕਰੇਗਾ ਰੋਬੋਟ ਦੇ ਰਾਹੀਂ ਸਰਜਨ ਹੀ। ਤੇ ਰੋਬੋਟ ਸਰਜਨ ਨੂੰ ਕਿੱਥੇ ਕਿੱਥੇ ਹੈਲਪ ਕਰ ਸਕਦਾ ਹੈ, ਇਹ ਤੁਹਾਡਾ ਸਵਾਲ ਹੈ। ਜਨਰਲ ਸਰਜਰੀ 'ਚ ਵੀ ਹੁੰਦਾ ਜੀ, ਪਿੱਤੇ ਦੀ ਥੈਲੀ ਦੇ ਕੰਪਲੈਕਸ ਆਪਰੇਸ਼ਨ ਹੋ ਸਕਦੇ ਹੈ, ਹਰਨੀਆ ਸਰਜਰੀਜ਼ ਹੁੰਦੀਆਂ ਨੇ, ਉਸ 'ਚ ਬਹੁਤ ਅੱਛੇ ਰਿਜ਼ਲਟਸ ਨੇ। ਲੇਡੀਜ਼ 'ਚ ਬਿਨਾਈਨ ਗਾਇਨੋਕੋਲੋਜੀ ਹੁੰਦਾ, ਜਿਸ 'ਚ ਬੱਚਾਦਾਨੀ ਕੱਢਣ ਦੀ ਸਰਜਰੀਜ਼ ਹੁੰਦੀਆਂ ਨੇ। ਕੈਂਸਰ ਦੀ ਬਹੁਤ ਤਰ੍ਹਾਂ ਦੀ ਸਰਜਰੀਜ਼ ਹੁੰਦੀਆਂ ਨੇ, ਪੇਟ ਦੀ ਆਂਤ ਦੀ ਕੈਂਸਰ ਹੋ ਗਿਆ, ਬੱਚਾਦਾਨੀ ਦਾ ਕੈਂਸਰ ਹੋ ਗਿਆ, ਇਹ ਸਾਰੀ ਚੀਜ਼ਾਂ 'ਚ ਰੋਬੋਟ ਸਾਨੂੰ ਹੈਲਪ ਕਰ। ਤੁਸੀਂ ਮੰਨੋਗੇ ਨਹੀਂ, ਮੈਨੂੰ ਨਹੀਂ ਪਤਾ ਸੀਟੀ ਸਕੈਨ ਗਲਤ ਸੀ ਜਾਂ ਕੀ ਸੀ, ਜਦ ਅਸੀਂ ਉਸੇ ਸ਼ੁਰੂ ਕੀਤੀ surgery, it was like this big a kidney. Anaesthesia ਵਾਲੇ ਵੀ ਕਹਿਣ ਲੱਗਿਆ, ਡਾਕਟਰ ਸਾਹਿਬ ਜਲਦੀ ਕਰ ਲਓ, ਨਹੀਂ ਤਾਂ ਟਾਈਮ ਜ਼ਿਆਦਾ ਹੋ ਜਾਣਾ ਹੈ। I don't know how it happened, but we did that surgery successfully. Patient ਬਿਲਕੁਲ ਠੀਕ ਨਿਕਲ ਗਿਆ। ਅੱਜ ਤੱਕ ਮੇਰੇ ਫਾਲੋ ਅਪ ਚ ਆਂਦਾ and he is cancer free since the last 3, 3 and half years ਜਦ ਦੇ ਹੋ ਗਏ ਨੇ।
ਇਸ ਟੈਕਨੋਲੋਜੀ ਦੀ ਕੋਈ ਨੈਗੇਟਿਵ ਐਸਪੈਕਟਸ ਵੀ ਹੈਗੇ ਨੇ ਕਿ ਮੰਨ ਲਓ ਕਿਉਂਕਿ ਸਾਇੰਸ ਹੈ ਜਾਂ ਕੋਈ ਮਸ਼ੀਨ ਹੈ, ਜਦੋਂ ਉਹਨੇ ਕਈ ਵਾਰ ਰੁਕ ਜਾਣਾ ਹੈ, ਕਿ ਇਸ ਚੀਜ਼ ਦਾ ਕੋਈ ਮਾੜੇ ਪ੍ਰਭਾਵ ਵੀ ਹੈਗੇ ਨੇ ਜਾਂ ਫਿਰ ਇਹ ਹਰੇਕ ਕੰਪਲੈਕਸ ਜਿਹੜੇ ਸਿਚੁਏਸ਼ਨ ਦੇ ਵਿੱਚ ਕੰਮ ਆਉਂਦੀ ਹੈ? ਦੋਸਤੋ, ਤੁਸੀਂ Rozana Spokesman ਦੇਖ ਰਹੇ ਹੋ ਤੇ ਮੈਂ ਸ਼ੈਸ਼ਵ ਨਾਗਰਾ ਤੁਹਾਡੇ ਸਾਰਿਆਂ ਦਾ ਸਵਾਗਤ ਕਰਦਾ। ਅੱਜ ਇੱਕ ਵਾਰ ਫੇਰ ਤੁਹਾਡੇ ਰੂਬਰੂ ਹੋ ਰਹੇ ਹਾਂ ਪ੍ਰੋਗਰਾਮ SohanaSafar with SohanaHospital ਲੈ ਕੇ, ਤੇ ਮੇਰੇ ਨਾਲ ਖਾਸ ਤੌਰ ਤੇ ਗੱਲਬਾਤ ਕਰਨ ਦੇ ਲਈ SohanaHospital ਦੇ ਚੀਫ ਯੂਰੋਲੋਜਿਸਟ ਅਤੇ ਰੋਬੋਟਿਕ ਸਰਜਨ ਡਾਕਟਰ ਕਰਮਵੀਰ ਸੱਭਰਵਾਲ ਮੌਜੂਦ ਹੋਣਗੇ। ਸਰ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ।
Thank you ਜੀ, thank you for having me.
Sir, ਪਹਿਲਾਂ ਤਾਂ ਮੈਂ ਚਾਹੂੰਗਾ ਕਿ ਜਿਹੜੇ ਸਾਡੇ ਦਰਸ਼ਕ ਤੁਹਾਨੂੰ ਅੱਜ ਦੇਖ ਰਹੇ ਨੇਗੇ, ਉਹਨਾਂ ਨੂੰ ਥੋੜ੍ਹੀ ਜਿਹੀ ਆਪਣੀ ਜਾਣ ਪਹਿਚਾਣ ਕਰਵਾ ਦਿਓ ਕਿ ਡਾਕਟਰ ਕਰਮਵੀਰ ਕੌਣ ਨੇ, ਕਿੱਥੋਂ ਉਹਨਾਂ ਦਾ ਡਾਕਟਰੀ ਦਾ ਜਾਂ ਜਿਹੜਾ ਸਫ਼ਰ ਸ਼ੁਰੂ ਹੋਇਆ, ਉਹਨਾਂ ਦਾ ਬਚਪਨ ਕਿਵੇਂ ਬੀਤਿਆ, ਇਹ ਸਾਰੀਆਂ ਚੀਜ਼ਾਂ ਮੈਂ ਕਹੂੰਗਾ ਇੱਕ ਵਾਰ ਜ਼ਰੂਰ।
ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ doctor Karamvir Singh Sabharwal, chief urologist, robotic and kidney transplant surgeon, SohanaHospital Mohali 'ਚ।
ਤੇ ਜਿਸ ਤਰ੍ਹਾਂ ਸ਼ੈਸ਼ਵ ਜੀ ਨੇ ਹੁਣੇ ਪੁੱਛਿਆ, ਬੇਸਿਕਲੀ ਜ਼ਿੰਦਗੀ ਸਭ ਨੂੰ ਅਲੱਗ-ਅਲੱਗ ਜਗ੍ਹਾ 'ਚ ਕਿੱਥੇ ਕਦ ਕਿਸ ਮੋੜ ਤੇ ਲੈ ਜਾਵੇ, ਉਹ ਸਾਨੂੰ ਪਤਾ ਨਹੀਂ ਹੁੰਦਾ। ਮੈਂ ਰਹਿਣ ਵਾਲਾ ਦੇਹਰਾਦੂਨ ਦਾ ਹੈਗਾ। ਮੇਰੀ ਸਕੂਲਿੰਗ ਸਾਰੀ ਦੇਹਰਾਦੂਨ ਦੀ ਹੈਗੀ। ਫਿਰ ਆਲ ਇੰਡੀਆ ਦੇ ਕੰਪੀਟੀਟਿਵ ਐਗਜ਼ਾਮਸ ਦੇ ਥਰੂ MBBS Bombay ਤੋਂ ਕੀਤੀ ਹੈ ਜੀ, ਗੁਜਰਾਤ ਚੋਂ MS general surgery ਕੀਤੀ ਔਰ MCH Rajasthan ਤੋਂ ਕੀਤੀ ਹੈ। ਫਿਰ ਕੁਝ ਸਮਾਂ ਅਸੀਂ ਦਿੱਲੀ ਬਿਤਾਇਆ, ਜਿੱਥੇ ਹਾਈ ਐਂਡ ਟੈਕਨੋਲੋਜੀ ਸੀ, ਸਾਰੇ ਲੈਪਰੋਸਕੋਪਿਕ ਰੋਬੋਟਿਕ ਸਰਜਰੀਜ਼ ਹੁੰਦੀ ਸੀ ਔਰ ਪਿਛਲੇ ਆਲਮੋਸਟ 7 ਸਾਲਾਂ ਤੋਂ ਮੈਂ ਸੋਹਾਣਾ ਹਸਪੀਟਲ ਸੈਕਟਰ 77 'ਚ ਆਪਣੀ ਸਰਵਿਸਿਜ਼ ਦੇ ਰਿਹਾ ਜੀ।
ਸਰ, ਇਸ ਤੋਂ ਇਲਾਵਾ ਇਹ ਕਦੋਂ ਮਨ ਦੇ ਵਿੱਚ ਆਇਆ ਕਿ ਡਾਕਟਰ ਹੀ ਬਣਨਾ? ਕਿਉਂਕਿ ਜਦੋਂ ਬੱਚਾ ਵੱਡਾ ਹੋ ਰਿਹਾ ਹੁੰਦਾ, ਉਹਦੇ ਮਨ ਦੇ ਵਿੱਚ ਕਈ ਖਿਆਲ ਆਉਂਦੇ ਨੇ, ਮੇਰੇ ਵੀ ਆਏ ਹੋਣਗੇ, ਤੁਹਾਡੇ ਵੀ ਆਏ ਹੋਣਗੇ, ਉਹ ਬਦਲਦੇ ਵੀ ਰਹਿੰਦੇ ਨੇ। ਕਿਸੇ ਦੇ ਮਨ ਦੇ ਵਿੱਚ ਕੋਈ ਡਾਕਟਰ ਬਣਨਾ ਚਾਹੁੰਦਾ ਹੁੰਦਾ, ਡਾਕਟਰ ਤਾਂ ਮੈਨੂੰ ਲੱਗਦਾ ਕਿ ਹਰ ਇੱਕ ਬੱਚੇ ਦੀ ਪਹਿਲੀ ਚੁਆਇਸ ਹੁੰਦੀ ਹੈ ਕਿ ਮੈਂ ਡਾਕਟਰ ਬਣਨਾ। ਕੀ ਤੁਹਾਡੇ ਨਾਲ ਵੀ ਇਹੀ ਸੀ?
ਥੋੜਾ ਜਿਹਾ ਇਸ 'ਚ ਫਰਕ ਹੈ ਜੀ, ਜੋ ਤੁਸੀਂ ਕਹਿ ਰਹੇ ਹੋ ਸਹੀ ਹੈ, ਬਟ ਸਾਡੇ ਸਰਾਊਂਡਿੰਗ, ਸਾਡੇ ਐਨਵਾਇਰਮੈਂਟ 'ਚ ਕੀ ਹੈ, ਉਸ ਦੇ ਨਾਲ ਸਾਡੇ ਡਿਸੀਜਨਸ ਬਹੁਤ ਇਨਫਲੂਐਂਸ ਹੁੰਦੇ ਨੇ। ਸੋ ਮੇਰੀ ਪੂਰੀ ਫੈਮਿਲੀ ਡਾਕਟਰਸ ਦੀ ਹੈ ਜੀ। ਮਾਈ ਮਮ, ਮਾਈ ਫਾਦਰ, ਮੇਰੇ ਚਾਚਾ ਜੀ, my brother, everybody is a doctor and ਕੁਦਰਤੀ ਮੇਰਾ ਵਿਆਹ ਜੋ ਮੈਡਮ ਨਾਲ ਹੋਇਆ ਹੈ, she is also a doctor and ਉਹਨਾਂ ਦੇ ਫੈਮਿਲੀ 'ਚ ਵੀ ਸਾਰੇ Not at all.
ਫੈਮਿਲੀ ਪ੍ਰੈਸ਼ਰ ਸੀ?
My father was very open to the decision making. ਉਹਨਾਂ ਨੇ ਸਾਡੇ ਤੇ ਪੂਰਾ ਕਲੀਅਰਲੀ ਛੱਡਿਆ ਹੋਇਆ ਸੀ, ਤੁਸੀਂ ਜੋ ਮਰਜ਼ੀ ਕਰ ਸਕਦੇ ਹੋ। My father is a physician, he is still practicing in Dehradun. ਲੇਕਿਨ ਮੈਨੂੰ ਉਹਨਾਂ ਨੂੰ ਦੇਖ ਕੇ ਲੱਗਦਾ ਸੀ ਕਿ ਉਹ ਤੇ ਸਵੇਰ ਤੋਂ ਸ਼ਾਮ ਤੱਕ ਵਿਚਾਰੇ ਇੰਨੀ ਮਿਹਨਤ ਕਰਦੇ ਆ। ਉਸ ਟਾਈਮ ਤੇ ਸਾਨੂੰ ਲੱਗਦਾ ਸੀ ਕਿ ਯਾਰ, ਜੋ ਸਰਜਨ ਹੁੰਦੇ ਨੇ, ਜੋ ਆਪਰੇਸ਼ਨ ਕਰਦੇ ਨੇ, ਉਹ ਥੋੜੇ ਬੈਟਰ ਹੁੰਦੇ ਨੇ ਔਰ ਉਹਨਾਂ ਨੂੰ ਘੱਟ ਟਾਈਮ 'ਚ ਉਹ ਥੋੜਾ ਬੈਟਰ ਕਰ ਸਕਦੇ ਨੇ। So I always wanted to be a surgeon, there was never a doubt. My brother wanted to be an astronaut at a times. ਉਹਨਾਂ ਨੂੰ ਇੰਜੀਨੀਅਰ ਵੀ ਬਣਨਾ ਸੀ, but finally he also became a doctor. He is elder to me, but I was ਸ਼ੁਰੂ ਤੋਂ ਆਈ ਵਾਸ ਵੈਰੀ ਕਲੀਅਰ ਕਿ ਮੈਨੂੰ ਡਾਕਟਰ ਹੀ ਬਣਨਾ ਹੈ, because ਕੁਝ ਫਾਦਰ ਸਾਹਿਬ ਸਾਡੇ ਆਈਡਲ ਰਹੇ ਨੇ ਹਮੇਸ਼ਾ ਔਰ ਪਲੱਸ ਇਹ ਲੱਗਦਾ ਸੀ ਕਿ ਇੱਕ ਵਾਰ ਇੱਕ ਸਰਜਨ ਜ਼ਰੂਰ ਬਣਨਾ ਹੈ ਜ਼ਿੰਦਗੀ 'ਚ, ਕਿ ਕੁਝ ਬਣ ਕੇ ਦਿਖਾਣਾ ਹੈ।
ਸੋ ਮੈਨੂੰ ਲੱਗਦਾ ਕਿ ਸਰਜਨ ਬਣਨਾ ਆਪਣੇ ਆਪ 'ਚ ਇੱਕ ਵੱਡੀ ਗੱਲ ਹੈ, ਕਿਉਂਕਿ ਆਮ ਬੰਦਾ ਤਾਂ, ਮੈਨੂੰ ਯਾਦ ਹੈ ਕਿ ਜਦੋਂ ਮੈਂ ਆਪਣੀ ਜ਼ਿੰਦਗੀ 'ਚ ਪਹਿਲੀ ਵਾਰ ਖੂਨ ਦੇਖਿਆ ਸੀ, ਮੈਂ ਪਸੀਨੇ ਪਸੀਨੇ ਹੋ ਗਿਆ ਸੀ। ਤੇ ਤੁਸੀਂ ਇਹੀ ਕਿਉਂ ਚੁਣਿਆ ਕਿ ਮੈਂ ਸਰਜਨ ਹੀ ਬਣਨਾ ਹੈ, ਜਾਂ ਫਿਰ ਇੱਕ ਵੱਡੇ ਜਿਗਰੇ ਵਾਲਾ ਬੰਦਾ ਹੀ ਇਹ ਚੀਜ਼ ਕਰ ਸਕਦਾ, ਮੈਨੂੰ ਲੱਗਦਾ?
ਜਿਗਰਾ ਤੇ ਕਹਿ ਨਹੀਂ ਸਕਦੇ ਸਰ, ਬਟ ਯੈਸ, ਇਸ ਦੇ ਵਿੱਚ ਕੁਝ ਫਰਕ ਹੁੰਦਾ ਹੈ। ਕੁਝ ਲੋਕ ਇਹ ਖੂਨ ਵਗੈਰਾ ਨਹੀਂ ਦੇਖ ਸਕਦੇ। ਤਾਂ ਮੈਡੀਕਲ ਕਾਲਜ 'ਚ ਵੀ ਮੈਨੂੰ ਯਾਦ ਹੈ, ਹਾਂ, ਜੋ ਤੁਸੀਂ ਕਹਿ ਰਹੇ ਹੋ, ਮੈਨੂੰ ਯਾਦ ਹੈ ਜਦ ਪਹਿਲੀ ਵਾਰ ਮੈਂ ਵੀ ਆਪਣੇ ਜੋ ਪਹਿਲਾ ਸਰਜੀਕਲ ਕੇਸ ਮੈਡੀਕਲ ਕਾਲਜ 'ਚ ਦੇਖਿਆ ਸੀ, ਤਾਂ ਇੱਕ ਵਾਰ ਨੂੰ ਤਾਂ ਲੱਗਦਾ ਹੈ ਕਿ ਬਈ ਸ਼ਾਇਦ ਕੁਝ ਹੈ ਇਸ 'ਚ, ਬਟ not really.
ਕੰਬਣ ਲੱਗ ਜਾਂਦੇ ਨੇ ਮੈਨੂੰ ਲੱਗਦਾ।
ਮਤਲਬ ਟੂ ਬੀ ਓਨੈਸਟ, ਮੈਨੂੰ ਤਾਂ ਐਸਾ ਕਦੀ ਲੱਗਿਆ ਨਹੀਂ। ਮੈਨੂੰ ਲੱਗਿਆ ਕਿ ਹਾਂ ਜੀ, ਆਮ ਗੱਲ ਹੈ, ਹਿਊਮਨ ਬਾਡੀ ਹੈ, ਇਸ 'ਚੋਂ ਖੂਨ ਤੇ ਵਗੇਗਾ, ਇਸ 'ਚ ਜੋ ਹੋਣਾ ਹੈ ਉਹ ਹੋਏਗਾ। So it was always a choice, ਕਿਉਂਕਿ ਸਾਡੇ ਟਾਈਮ 'ਚ, ਜੇ ਮੈਂ ਤੁਹਾਨੂੰ ਦੂਜੀ ਗੱਲ ਦੱਸਾਂ ਤੇ ਮੇਨਲੀ ਸਾਡੇ ਟਾਈਮ 'ਚ ਬੰਬੇ 'ਚ ਬੜਾ ਟ੍ਰੈਂਡ ਸੀਗਾ ਕਿ ਲੋਕ ਆਪਣਾ MBBS ਕਰਕੇ ਬਾਹਰ ਜਾਂਦੇ ਸੀ। So I was also one of them ਕਿ ਮੈਨੂੰ ਲੱਗਦਾ ਸੀ ਕਿ ਮੈਂ ਬਾਹਰ ਜਾਣਾ ਹੈ, ਸ਼ਾਇਦ US ਦੀ ਅਸੀਂ ਐਗਜ਼ਾਮ ਅਪਲਾਈ ਕਰਨ ਦੀ ਸੋਚਦੇ ਸੀ, but at that time surgery ਉੱਥੇ ਮਿਲਦੀ ਨਹੀਂ ਸੀ। So I was passionate about surgery and since I did I was sure that ਕਿ ਮੈਂ ਫਿਜ਼ੀਸ਼ੀਅਨ ਪਾਸੇ ਨਹੀਂ ਜਾਣਾ ਹੈ, so I stayed back and I became a surgeon in India.
ਤੇ ਇਹ ਸੋਚਿਆ ਕਿ ਜਿਹੜੀ ਸਮਾਜ ਦੀ ਸੇਵਾ ਕਰਨੀ ਹੈ, ਉਹ ਇੰਡੀਆ ਦੇ ਵਿੱਚ ਰਹਿ ਕੇ ਕਰਨੀ ਹੈ ਜਾਂ ਅੱਗੇ ਕਿਤੇ ਬਾਹਰ ਵੀ ਜਾ ਸਕਦੇ ਹੋ?
ਕਰਾਉਣ ਵਾਲੇ ਰੱਬ ਹੈਗੇ ਨੇ ਜੀ। ਰੱਬ ਸਾਡਾ ਰਸਤਾ ਚੁਣਦੇ ਨੇ। ਅਸੀਂ ਜਿੰਨਾ ਮਰਜ਼ੀ ਸੋਚ ਲਈਏ, ਜਿੱਥੇ ਉਹਨਾਂ ਨੇ ਸੋਚਿਆ ਹੁੰਦਾ, ਅਸੀਂ ਉੱਥੇ ਪਹੁੰਚ ਜਾਂਦੇ ਹਾਂ।
ਰੱਬ ਦੇ ਵਿੱਚ ਕਿੰਨਾ ਕੁ ਵਿਸ਼ਵਾਸ ਰੱਖਦੇ ਹੋ?
ਪੂਰਾ ਵਿਸ਼ਵਾਸ ਰੱਖਦੇ ਹਾਂ ਜੀ, ਪੂਰਾ ਐਬਸੋਲੂਟ ਸਰੈਂਡਰ ਹੈ। ਸੋਹਾਣਾ ਹਸਪੀਟਲ 'ਚ ਅਸੀਂ ਜੋ ਕੰਮ ਕਰ ਰਹੇ ਹਾਂ, ਹਸਪੀਟਲ ਦੇ ਬਿਲਕੁਲ ਆਪੋਜ਼ਿਟ ਗੁਰਦੁਆਰਾ ਸਾਹਿਬ ਨੇ ਸਾਡੇ। ਸੋ ਰੋਜ਼ ਸਵੇਰੇ ਹਸਪੀਟਲ ਜਾਣ ਤੋਂ ਪਹਿਲਾਂ ਮੈਂ ਉੱਥੇ ਮੱਥਾ ਟੇਕਦਾ, ਆਪਣਾ ਮਨ ਸ਼ਾਂਤ ਕਰਦਾ ਔਰ ਰੱਬ ਅੱਗੇ ਇੱਕੋ ਅਰਦਾਸ ਕਰਦਾ ਕਿ ਕਿਸੇ ਦਾ ਕੋਈ ਮਾੜਾ ਨਾ ਕਰਾਉਣਾ, ਜੋ ਬੈਸਟ ਕਰ ਸਕਦੇ ਹਾਂ ਆਪਣੇ ਪੇਸ਼ੈਂਟਸ ਦੀ ਸੇਵਾ, ਉਹ ਡੈਫੀਨਿਟਲੀ ਕਰਨੀ ਹੈ ਤੇ ਰੱਬ ਉੱਤੇ ਡੈਫੀਨਿਟਲੀ ਪੂਰਾ ਵਿਸ਼ਵਾਸ ਹੈ।
ਕਦੇ ਕੋਈ ਅਜਿਹਾ ਕਿੱਸਾ ਸਾਡੇ ਨਾਲ ਸਾਂਝਾ ਕਰਨਾ ਚਾਹੁੰਦੇ ਹੋਵੋ ਕਿ ਤੁਹਾਨੂੰ ਲੱਗਦਾ ਹੋਵੇ ਕਿ ਇਹ ਸਰਜਰੀ ਬਹੁਤ ਜ਼ਿਆਦਾ ਰਿਸਕੀ ਹੈ ਜਾਂ ਇਹ ਮਤਲਬ ਔਖਾ ਕੰਮ ਹੈ, ਤੇ ਤੁਹਾਨੂੰ ਲੱਗਿਆ ਹੋਵੇ ਕਿ ਇਹ ਕੋਈ ਚਮਤਕਾਰ, ਮਿਰੇਕਲ ਹੋਇਆ ਕਿ ਇਹ ਤੁਸੀਂ ਆਪ ਨਹੀਂ ਕੀਤਾ, ਇਹ ਵਾਹਿਗੁਰੂ ਨੇ ਤੁਹਾਡੇ ਤੋਂ ਕਰਾਇਆ?
ਐਸੇ ਤੇ ਇਸ ਤਰ੍ਹਾਂ ਬਹੁਤ ਸਾਰੇ ਕੇਸਿਸ ਨੇ ਸਰ, ਜਿਨ੍ਹਾਂ 'ਚ ਸਾਨੂੰ ਲੱਗਦਾ ਹੈ ਕਿ ਅਸੀਂ ਯਾਰ ਕਰ ਤੇ ਲਿੱਤਾ, ਸ਼ੁਰੂ ਵੀ ਕਰ ਲਿੱਤਾ ਔਰ ਅਸੀਂ ਕਰਨ ਮੰਗਦੇ ਹਾਂ, ਬਟ ਫਿਰ ਵੀ ਕਦੀ ਕਦੀ ਅਸੀਂ ਫਸ ਜਾਂਦੇ ਹਾਂ ਕਹਿਣ ਵਾਸਤੇ ਨਾ। ਬਟ ਅਗੇਨ ਅਸੀਂ ਰੱਬ ਦੇ ਸਾਹਮਣੇ ਹੱਥ ਜੋੜਦੇ ਹਾਂ ਔਰ ਅਸੀਂ ਉਸ ਚੋਂ ਨਿਕਲ ਜਾਂਦੇ ਹਾਂ। ਇੱਕ ਜੈਂਟਲਮੈਨ ਸੀਗੇ, ਅੱਜ ਤੋਂ 2-3 ਸਾਲ ਪਹਿਲਾਂ ਦੀ ਗੱਲ ਹੈ, ਉਹਨਾਂ ਨੂੰ ਬਹੁਤ ਵੱਡਾ ਕਿਡਨੀ ਦਾ ਕੈਂਸਰ ਸੀ। ਨਾਰਮਲ ਕਿਡਨੀ ਦਾ ਸਾਈਜ਼ 9 ਤੋਂ 11 ਸੈਂਟੀਮੀਟਰ ਹੁੰਦਾ ਹੈ ਤੇ ਉਹਨਾਂ ਦਾ ਕੋਈ 20-22 ਸੈਂਟੀਮੀਟਰ ਦਾ ਸੀਗਾ। ਤੇ ਉਹਨਾਂ ਨੂੰ ਮੈਂਨੇ ਲੈਪਰੋਸਕੋਪਿਕ, ਯਾਨੀ ਕੀ ਹੋਲ ਸਰਜਰੀ ਜੋ ਅਸੀਂ ਆਮ ਕਰਦੇ ਰਹਿੰਦੇ ਹਾਂ, ਮੈਂ ਉਹਨਾਂ ਨੂੰ ਉਹ ਐਡਵਾਈਸ ਕੀਤੀ, ਆਲਦੋ ਪਤਾ ਸੀ ਕਿ it's going to be challenging because ਬਹੁਤ ਵੱਡਾ ਸਾਈਜ਼ ਹੈ ਟਿਊਮਰ ਦਾ। ਸ਼ੁਰੂ ਹੋ ਗਈ ਸਰਜਰੀ, ਅਸੀਂ ਕਰਦੇ ਰਹੇ, ਮੋਟਾ ਮੋਟੀ 50-60% ਕੰਮ ਹੋ ਗਿਆ ਸੀ। ਬਟ ਫਿਰ ਇੱਕ ਸਮੇਂ ਦੇ ਬਾਅਦ ਲੱਗਿਆ ਕਿ ਨਹੀਂ, ਔਖੀ ਹੋ ਜਾਣੀ ਹੈ ਸਰਜਰੀ, ਟਾਈਮ ਲੱਗ ਜਾਣਾ ਹੈ, ਤੇ ਅਸੀਂ ਡਿਸੀਜਨ ਲਿਆ ਕਿ ਸ਼ਾਇਦ ਇਸ ਨੂੰ ਓਪਨ ਸਰਜਰੀ ਕਰਨ ਦੀ ਲੋੜ ਪੈ ਸਕਦੀ ਹੈ। ਤੁਸੀਂ ਮੰਨੋਗੇ ਨਹੀਂ, ਮੈਨੂੰ ਨਹੀਂ ਪਤਾ ਸੀਟੀ ਸਕੈਨ ਗਲਤ ਸੀ ਜਾਂ ਕੀ ਸੀ, ਜਦ ਅਸੀਂ ਉਸੇ ਸ਼ੁਰੂ ਕੀਤੀ surgery, it was like this big a kidney. ਹੁਣ ਇੰਨੀ ਵੱਡੀ ਕਿਡਨੀ ਨੂੰ ਕੀ ਹੋਲ ਤੋਂ ਕੱਢਣਾ ਤੇ ਬਹੁਤ ਔਖਾ ਹੈ। ਓਪਨ ਸਰਜਰੀ ਅਸੀਂ ਸ਼ੁਰੂ ਕੀਤੀ, ਈਵਨ then ਉਸ 'ਚ multiple blood vessel C. So that was one very very challenging case. Ultimately anaesthesia ਵਾਲੇ ਵੀ ਕਹਿਣ ਲੱਗਿਆ, "ਡਾਕਟਰ ਸਾਹਿਬ, ਜਲਦੀ ਕਰ ਲਓ, ਨਹੀਂ ਤਾਂ ਟਾਈਮ ਜ਼ਿਆਦਾ ਹੋ ਜਾਣਾ ਹੈ।" I don't know how it happened, but we did that surgery successfully. Patient ਬਿਲਕੁਲ ਠੀਕ ਨਿਕਲ ਗਿਆ। ਅੱਜ ਤੱਕ ਮੇਰੇ ਫਾਲੋ ਅਪ ਚ ਆਂਦਾ and he is cancer free since the last 3 3 and half years ਜਦ ਦੇ ਹੋ ਗਏ ਨੇ। ਸੋ ਇਦਾਂ ਦੇ ਬਹੁਤ ਸਾਰੇ ਕਿੱਸੇ ਨੇ ਜਿਸ 'ਤੇ ਸਾਨੂੰ ਲੱਗਦਾ ਹੈ ਕਿ ਸਾਡੇ ਪਿੱਛੇ ਕੋਈ ਹੈਗਾ, ਕੋਈ ਰੂਹ ਹੈਗੀ।
ਸੁਪਰ ਪਾਵਰ ਜ਼ਰੂਰ ਕੋਈ ਨਾ ਕੋਈ ਹੈਗੀ ਹੈ।
ਡੈਫੀਨਿਟਲੀ ਹੈਗਾ ਜੀ। ਅਸੀਂ ਆਪ ਐਜ਼ ਹਿਊਮਨਸ ਇਤਨਾ ਕੁਝ ਨਹੀਂ ਅਚੀਵ ਕਰ ਸਕਦੇ ਜੋ ਸਾਡੇ ਨਾਲ ਕੋਈ ਹੋਏ ਜਾਂ ਸਾਡੇ ਉੱਤੇ ਕੋਈ ਰਾਖੀ ਕਰਨ ਵਾਲਾ ਹੋਏ ਔਰ ਉਹ ਸਾਨੂੰ ਉਨ ਸਿਚੁਏਸ਼ਨਸ ਚੋਂ ਕੱਢ ਲੈਂਦਾ ਹੈ।
ਡਾਕਟਰ ਸਾਹਿਬ, ਜੇ ਮੈਂ ਅੱਜ ਦੇ ਤੁਹਾਡੇ ਪ੍ਰੈਕਟਿਸ ਨੂੰ ਕਿੰਨਾ ਕੁ ਟਾਈਮ ਹੋ ਚੁੱਕਿਆ, ਤੁਸੀਂ ਕਦੋਂ ਤੋਂ ਪਹਿਲਾ ਪੇਸ਼ੈਂਟ ਕਦੋਂ ਦੇਖਿਆ ਸੀਗਾ? ਜੇ ਮੈਂ ਕਹਾਂ ਕਿ OPD ਜਾਂ ਜੋ ਵੀ, ਤੁਸੀਂ ਪਹਿਲੀ ਸਰਜਰੀ ਕਦੋਂ ਕੀਤੀ ਸੀ?
ਸਰਜਰੀ ਤੇ ਜੀ ਅਸੀਂ ਸਭ ਤੋਂ ਪਹਿਲੀ ਮੇਰੇ ਖਿਆਲ 'ਚ 2006 'ਚ ਕੀਤੀ ਸੀ, so it's been almost like 18 years now. So ਤਾਂ ਅਸੀਂ ਰੈਜ਼ੀਡੈਂਸੀ 'ਚ ਸ਼ੁਰੂ ਕੀਤੀ ਸੀ, ਫਿਰ ਅਸੀਂ ਪ੍ਰਾਈਵੇਟ ਪ੍ਰੈਕਟਿਸ 'ਚ ਥੋੜਾ ਟਾਈਮ ਕੰਮ ਕਰਕੇ ਫਿਰ ਰਾਜਸਥਾਨ ਤੋਂ MCH ਕੀਤੀ। ਤਾਂ ਐਕਚੁਅਲ ਪ੍ਰਾਈਵੇਟ ਪ੍ਰੈਕਟਿਸ ਜਿਸ 'ਚ ਮੈਂ ਕਹਾਂ ਕਿ ਮੇਰੀ ਸਾਰੀ ਟ੍ਰੇਨਿੰਗਸ ਖਤਮ ਹੋ ਗਈ, ਆਲਮੋਸਟ 10 ਸਾਲ ਤੋਂ ਉੱਤੇ ਮੈਨੂੰ ਹੋ ਚੁੱਕੇ ਨੇ। ਔਰ ਉਸ ਸਮੇਂ 'ਚ ਅਸੀਂ ਬਹੁਤ ਕੁਝ ਸਿੱਖਿਆ, ਰੋਜ਼ ਸਿੱਖਦੇ ਹਾਂ, every case is different. ਬਹੁਤ ਕੁਝ ਕਰਨ ਨੂੰ ਮਿਲਦਾ ਹੈ, ਸਿੱਖਣ ਨੂੰ ਮਿਲਦਾ ਹੈ। ਕੁਝ ਸਰਜਰੀ 'ਚ ਸਾਨੂੰ ਲੱਗਦਾ ਹੈ ਕਿ ਹਾਂ ਜੀ, ਹੁਣ ਅਸੀਂ ਇਹ ਜਿੱਦਾਂ ਮਰਜ਼ੀ ਔਖੀ ਹੋਏ ਅਸੀਂ ਕਰ ਸਕਦੇ ਹਾਂ। ਹੁਣ ਸਮੇਂ ਦੇ ਨਾਲ ਰੋਬੋਟਿਕ ਸਰਜਰੀ ਆ ਗਈ ਹੈ, ਅਸੀਂ ਉਸ 'ਚ ਵੀ ਕਰ ਰਹੇ ਹਾਂ ਸਾਰਾ ਕੁਝ। With time I think we are getting better, patients the support ਹੈ, ਸੋ I think overall ਠੀਕ ਨੇ।
ਮੈਂ ਇਹ ਪੁੱਛਣਾ ਚਾਹੁੰਦਾ ਸੀ ਕਿ ਇੰਨਾ ਸਾਲਾਂ ਦੇ ਵਿੱਚ ਫਰਕ ਕੀ ਦੇਖਿਆ ਤੁਸੀਂ? ਜੇ ਸਾਇੰਸ ਦੀ ਗੱਲ ਕਰੀਏ, ਵਿਗਿਆਨ ਦੀ ਗੱਲ ਕਰੀਏ, ਉਹਦੇ 'ਚ ਕਿੰਨੀ ਕੁ ਤਰੱਕੀ ਹੋਈ ਹੈ ਜਾਂ ਫਿਰ ਵੈਸੇ ਕਿੰਨਾ ਕੁ ਚੇਂਜ ਦੇਖਿਆ ਬਿਮਾਰੀਆਂ ਸਾਡੇ, ਕਿੰਨਾ ਕੁ ਇਹ ਚੀਜ਼ਾਂ, ਲਾਈਫ ਸਟਾਈਲ ਹਿਊਮਨ ਦਾ ਕਿੰਨਾ ਕੁ ਚੇਂਜ ਹੋਇਆ, ਉਹ ਸਾਰੀਆਂ ਚੀਜ਼ਾਂ ਜੇ ਬਰੀਫ ਦੇ ਵਿੱਚ ਦੱਸਣਾ ਚਾਹੋ, ਚੇਂਜਸ ਕੀ ਆਏ ਨੇਗੇ?
ਚੇਂਜਸ ਬਹੁਤ ਸਾਰੇ ਹੈਗੇ ਨੇ ਜੀ। ਸਭ ਤੋਂ ਪਹਿਲਾ ਚੇਂਜ ਤੇ ਇਹ ਹੈ ਕਿ ਸਾਡੀ ਸਭ ਦੀ ਲਾਈਫ ਸਟਾਈਲ ਬਹੁਤ ਜ਼ਿਆਦਾ ਚੇਂਜ ਹੋ ਗਈ ਹੈ। We are moving towards processed foods. ਅਸੀਂ ਗੱਲ ਕਰਦੇ ਹਾਂ ਅਸੀਂ ਕਿਸ ਤਰ੍ਹਾਂ ਦੇ ਆਇਲਸ ਖਾਂਦੇ ਹਾਂ, although people are now going back to ਕਿ ਅਸੀਂ ਘਿਓ ਖਾਣਾ ਚਾਹੀਦਾ ਹੈ। ਲੋਕਾਂ ਨੂੰ ਲੱਗਦਾ ਹੈ ਕਿ ਸਾਡੇ ਮਸਾਲੇ, ਹੁਣ ਅੱਜਕੱਲ ਤੁਸੀਂ 2 ਦਿਨ ਪਹਿਲਾਂ ਅਖਬਾਰ 'ਚ ਆਇਆ ਹੈ ਕਿ ਉਹ ਮਿੱਟੀ ਕੁੱਟ ਕੇ ਲਾਲ ਉਸੇ ਪਰ ਲਾਲ ਮਿਰਚੀ ਜੇ ਪਾ ਰਹੇ ਨੇ। ਸੋ ਚੇਂਜ ਇਹ ਆਇਆ ਹੈ ਕਿ ਸਾਡੇ ਕੋਲ ਟਾਈਮ ਨਹੀਂ ਹੈ, ਸਾਡੇ ਕੋਲ ਸਮਾਂ ਨਹੀਂ ਹੈ। ਪੁਰਾਣੇ ਜ਼ਮਾਨੇ 'ਚ ਲੋਕ ਆਪਣੇ ਖੇਤਾਂ 'ਚ ਆਪਣਾ ਖਾਣਾ ਆਪ ਉਗਾਉਂਦੇ ਸੀ, ਜੋ ਉਹਨਾਂ ਨੇ ਆਪ ਦੇਖਿਆ, ਆਪ ਪਕਾਇਆ, ਉਹ ਖਾਂਦੇ ਸੀ। We are moving towards online apps. ਮੈਂ ਨਾਂ ਨਹੀਂ ਲਵਾਂਗਾ, ਸਭ ਨੂੰ ਪਤਾ ਹੈ, ਅਸੀਂ ਇੱਕ ਮੈਸੇਜ ਕਰਦੇ ਹਾਂ ਤੇ ਹਰ ਤਰ੍ਹਾਂ ਦੀ ਰੋਟੀ ਘਰ ਆ ਜਾਂਦੀ ਹੈ। ਸੋ ਇਹ ਜਿਹੜੀ ਹੈਬਿਟਸ ਨੇ, ਪਲੱਸ ਸਾਡੀ physical activity, everything is available. ਅਸੀਂ ਸੈਰ ਘੱਟ ਕਰਦੇ ਹਾਂ, ਅਸੀਂ ਐਕਸਰਸਾਈਜ਼ ਘੱਟ ਕਰਦੇ ਹਾਂ। ਚਲੋ ਵਿੱਚ ਵਿੱਚ ਜਿਮ ਦਾ ਟ੍ਰੈਂਡ ਆ ਜਾਂਦਾ ਹੈ, ਸਾਰੇ ਫੀਸਾਂ ਭਰਦੇ ਹਾਂ, ਜ਼ਰੂਰੀ ਨਹੀਂ ਹੈ ਸਾਰੇ ਪਹੁੰਚ ਪਾਈਏ। ਸਟ੍ਰੈਸ ਲੈਵਲਸ ਵੱਧ ਗਏ ਨੇ। Everybody is working very hard. Corporate jobs ਨੇ ਜਾਂ ਕਿਸੇ ਦੀ ਵੀ ਕਿਸੇ ਤਰ੍ਹਾਂ ਦੀ ਜੌਬ ਹੈ, then working hours are very high. ਸਭ ਨੂੰ ਅਪ ਟੂ ਡੇਟ ਰਹਿਣਾ ਪੈਂਦਾ ਹੈ, ਐਕਸਟਰਾ ਮਿਹਨਤ ਕਰਨੀ ਪੈਂਦੀ ਹੈ। ਇਹ ਸਾਰੇ ਸਟ੍ਰੈਸ ਮਿਲਾ ਕੇ, ਪਲੱਸ ਜੋ ਸਾਡਾ ਖਾਣਾ ਪੀਣਾ ਹੈ, ਸਾਡੀ ਘੱਟ ਐਕਸਰਸਾਈਜ਼ ਹੈ, ਉਹਦੇ ਨਾਲ ਬਿਮਾਰੀਆਂ ਡੈਫੀਨਿਟਲੀ ਵੱਧ ਰਹੀਆਂ ਨੇ। ਹੁਣ ਇਸ ਸਭ 'ਚ ਕਿੱਥੇ ਮੈਡੀਸਿਨ ਦਾ ਰੋਲ ਆਉਂਦਾ ਹੈ, ਸਾਇੰਸ ਦਾ ਰੋਲ ਆਉਂਦਾ ਹੈ। ਐਸੀ ਬਹੁਤ ਸਾਰੀ ਤਰੱਕੀ ਹੋ ਚੁੱਕੀ ਹੈ ਸਾਇੰਸ 'ਚ, ਜਿਸ 'ਚ ਪਹਿਲੇ ਜ਼ਮਾਨੇ 'ਚ ਜੋ ਅਸੀਂ ਸਿਰਫ ਔਰ ਸਿਰਫ ਸਰਜਰੀ ਨਾਲ ਟਰੀਟ ਕਰ ਸਕਦੇ ਸੀ, ਉਹਦੇ ਵਾਸਤੇ ਬਹੁਤ ਅੱਛੀ ਦਵਾਈਆਂ ਆ ਗਈਆਂ ਨੇ। ਜੋ ਆਪਰੇਸ਼ਨ ਹੈ, ਉਹਨਾਂ ਵਾਸਤੇ ਹੋਰ ਤਕਨੀਕਾਂ ਆ ਗਈਆਂ ਨੇ। ਛੋਟਾ ਜਿਹਾ ਐਗਜ਼ਾਮਪਲ ਦਿਆਂਗਾ, ਜਦ ਐਸਿਡਿਟੀ ਜੋ ਅਸੀਂ ਬੋਲਦੇ ਹਾਂ, ਸਭ ਨੂੰ ਪਤਾ ਹੁਣ ਐਸਿਡਿਟੀ ਦੀ ਗੋਲੀ ਆਉਂਦੀ ਹੈ। ਅੱਜ ਤੋਂ 25 ਸਾਲ ਪਹਿਲੇ, ਈਵਨ ਫॉर that matter 18 ਸਾਲ ਪਹਿਲੇ, ਜਦ ਮੈਂ ਆਪਣੀ ਜਨਰਲ ਸਰਜਰੀ ਦੀ ਤਿਆਰੀ ਕਰ ਰਿਹਾ ਸੀ ਜਾਂ ਪੜ੍ਹਾਈ ਕਰ ਰਿਹਾ ਸੀ, ਉਸ ਵੇਲੇ ਆਪਰੇਸ਼ਨ ਹੁੰਦੇ ਸੀ ਜੀ ਕਿ ਐਸਿਡਿਟੀ ਹੈ ਤੇ ਵੇਗੋਟਮੀ ਬੋਲਦੇ ਆ ਕਿ ਜਿਹੜੀ ਨਸ ਜਾ ਰਹੀ ਹੈ ਸਟਮਕ ਨੂੰ, ਉਹਨੂੰ ਤੁਸੀਂ ਕੱਟ ਦਿਓ, ਔਰ ਫਿਰ ਉਹਦੇ ਅਲੱਗ-ਅਲੱਗ ਲੈਵਲਸ ਤੇ ਅਸੀਂ ਕੱਟਦੇ ਸੀ ਕਿ ਕਿੰਨੀ ਤੁਹਾਨੂੰ ਸੁਪਰ ਸਿਲੈਕਟਿਵ ਚਾਹੀਦੀ ਹੈ ਔਰ ਤੁਹਾਡੀ ਐਸਿਡਿਟੀ ਖਤਮ ਹੋ ਜਾਏਗੀ।
ਤੇ ਹੁਣ ਇੱਕ
ਹੁਣ ਇੱਕ ਗੋਲੀ ਖਾਓ ਔਰ ਤੁਹਾਡਾ ਬਸ ਹੁਣ ਤੁਹਾਡੀ ਗੋਲੀਆਂ ਦੇ ਲੈਵਲ ਤੇ ਆ ਗਿਆ ਜੀ, ਕਿੰਨੇ ਮਿੰਟਾਂ 'ਚ ਤੇ ਕਿੰਨੇ ਸੈਕਿੰਡਾਂ 'ਚ ਤੁਹਾਨੂੰ ਆਰਾਮ ਆਣਾ ਹੈ। So that's a huge change. I am a urologist. ਤੋ ਜੋ ਗਦੂਦ ਜਾਂ ਪ੍ਰੋਸਟੇਟ ਜਿਹਨੂੰ ਕਹਿੰਦੇ ਨੇ, ਉਹਦੇ ਵਾਸਤੇ ਪਹਿਲਾਂ ਹੀ ਹੁੰਦਾ ਸੀ ਜੀ, ਇੱਕੋ ਇਲਾਜ ਹੁੰਦਾ ਸੀ, ਜੇ ਅਗਰ ਵੱਧ ਗਿਆ, ਪਿਸ਼ਾਬ ਰੁਕ ਗਿਆ, ਤਾਂ ਤੁਹਾਨੂੰ ਸਿਰਫ ਔਰ ਸਿਰਫ ਸਰਜਰੀ ਕਰਨੀ ਹੈ। Now there are so many phenomenal medications available. ਤੁਸੀਂ ਦਵਾਈਆਂ ਦੇ ਨਾਲ ਤੁਸੀਂ ਪ੍ਰੋਸਟੇਟ ਨੂੰ ਰਿਲੈਕਸ ਵੀ ਕਰ ਸਕਦੇ ਹੋ, ਉਹਦਾ ਸਾਈਜ਼ ਵੀ ਘਟਾ ਸਕਦੇ ਹੋ ਐਂਡ ਸਰਜਰੀ ਦੀ ਲੋੜ ਲੇਟ ਪੈਂਦੀ ਹੈ।
ਸਰ, ਜਿਹੜਾ ਤੁਹਾਡਾ ਡਿਪਾਰਟਮੈਂਟ ਕਹਿ ਸਕਦੇ ਆ, ਜਿਹੜਾ ਯੂਰੋਲੋਜੀ ਦੀ ਗੱਲ ਕਰੀਏ ਤਾਂ ਮੈਨੂੰ ਲੱਗਦਾ ਕਿ ਇਹ ਸਭ ਤੋਂ ਇੱਕ ਅਜਿਹੀ ਚੀਜ਼ ਹੈ ਜਿਸ ਨੂੰ ਕੋਈ ਵੀ ਮਰਦ ਦੱਸਣ ਤੋਂ ਘਬਰਾਉਂਦਾ ਹੈ। ਜਿਹੜਾ ਗਦੂਦ ਸ਼ਬਦ ਤੁਸੀਂ ਯੂਜ਼ ਕੀਤਾ ਹੈ, ਪਿੰਡਾਂ ਦੇ ਵਿੱਚ ਇਹ ਇੱਕ ਟੈਬੂ ਦੀ ਤਰ੍ਹਾਂ ਹੈਗਾ ਕਿ ਇਹਨੂੰ ਬੜਾ ਹਾਸੋਹੀਣਾ ਮੰਨਿਆ ਜਾਂਦਾ ਹੈ ਜਾਂ ਬੜਾ ਸ਼ਰਮਨਾਕ ਮੰਨਿਆ ਜਾਂਦਾ ਹੈ ਇਸ ਚੀਜ਼ ਨੂੰ। ਤਾਂ ਇੱਦਾਂ ਦੀਆਂ ਚੀਜ਼ਾਂ ਨੂੰ ਡੀਲ ਕਰਨਾ ਜਾਂ ਪੇਸ਼ੈਂਟ ਦੇ ਦਿਲ ਦੀ ਗੱਲ ਜਾਣਨੀ, ਇਹ ਕਿੰਨਾ ਕੁ ਚੈਲੰਜਿੰਗ ਰਹਿੰਦਾ ਹੈ?
ਦੇਖੋ ਸਰ, ਇਹ ਪੇਸ਼ੈਂਟਸ ਵਾਸਤੇ ਕਦੀ-ਕਦੀ ਥੋੜਾ ਜਿਹਾ ਔਖਾ ਰਹਿੰਦਾ ਹੈ ਸਾਨੂੰ ਦੱਸਣਾ, ਬਟ ਇਹ ਤੁਹਾਡੇ ਤੇ ਡਿਪੈਂਡ ਕਰਦਾ ਹੈ ਕਿ ਤੁਸੀਂ ਕਿੰਨਾ ਪੇਸ਼ੈਂਟ ਨੂੰ ਕੰਫਰਟੇਬਲ ਫੀਲ ਕਰਾਉਂਦੇ ਹੋ। ਜੇ ਤੁਸੀਂ ਪੇਸ਼ੈਂਟ ਨੂੰ ਇਹ ਕੌਨਫੀਡੈਂਸ ਦੇ ਦਿਓ ਕਿ ਜੀ ਕੋਈ ਵੱਡੀ ਗੱਲ ਨਹੀਂ ਹੈ, ਤੇ ਹੁੰਦਾ ਹੈ, ਅਸੀਂ ਮਰਦਾਂ, ਸਾਡੀ ਜੋ ਏਜ ਦੇ ਨਾਲ ਜੋ ਚੇਂਜਸ ਹੁੰਦੇ ਆ, ਪ੍ਰੋਸਟੇਟ ਦਾ ਵਧਣਾ ਹੁੰਦਾ ਹੈ, ਜੇ ਤੁਸੀਂ ਖੁੱਲ ਕੇ ਨਹੀਂ ਦੱਸੋਗੇ ਤਾਂ ਅਸੀਂ ਤੁਹਾਡੀ ਹੈਲਪ ਨਹੀਂ ਕਰ ਪਾਵਾਂਗੇ। ਸੋ ਇੱਕ ਵਾਰ ਤੁਸੀਂ ਪੇਸ਼ੈਂਟ ਨੂੰ ਕੰਫਰਟੇਬਲ ਫੀਲ ਕਰਾ ਦਿਓ, ਇੱਕ ਵਾਰ ਤੁਸੀਂ ਉਹਨੂੰ ਦੱਸ ਦਿਓ ਜੀ ਮੈਂ ਤੁਹਾਡੇ ਇਲਾਜ ਵਾਸਤੇ ਹਾਂ, ਤੁਹਾਡੀ ਹੈਲਪ ਵਾਸਤੇ ਹੈਗਾ, then ਦੇ ਕਮ ਆਊਟ, ਉਹ ਸਾਰਾ ਕੁਝ ਖੁੱਲ ਕੇ ਦੱਸਦੇ ਨੇ। ਪਲੱਸ ਥੋੜੀ ਜਿਹੀ ਅਵੇਅਰਨੈਸ ਲੋਕਾਂ 'ਚ ਆ ਗਈ ਹੈ। ਇਹ ਕਹਿਣਾ ਗਲਤ ਹੋਏਗਾ ਕਿ ਹੁਣ ਜੋ ਪਿੰਡਾਂ ਤੋਂ ਲੋਕ ਆਉਂਦੇ ਨੇ, ਉਹਨਾਂ ਨੂੰ ਇੰਨਾ ਨਹੀਂ ਪਤਾ ਹੁੰਦਾ। ਉਹ ਬਹੁਤ ਇੰਟੈਲੀਜੈਂਟ ਹੁੰਦੇ ਨੇ ਜੀ, ਉਹਨਾਂ ਨੂੰ ਸਭ ਪਤਾ ਹੁੰਦਾ ਹੈ ਕਿ ਕੀ ਚੀਜ਼ ਕੀ ਹੈ। ਉਹ ਸਾਹਮਣੋਂ ਆ ਕੇ ਦੱਸਦੇ ਨੇ ਜੀ, ਅਲਟਰਾਸਾਊਂਡ ਨਾਲ ਲੈ ਕੇ ਆਉਂਦੇ, ਡਾਕਟਰ ਸਾਹਿਬ ਜੀ ਇਹ ਪ੍ਰੋਬਲਮ ਹੈ ਜੀ, ਗਦੂਦ ਵਧ ਗਿਆ। ਮੈਂ ਉਹਨਾਂ ਨੂੰ ਉਲਟਾ ਪੁੱਛਦਾ, ਮੈਂ ਕਹਿੰਦਾ ਜੀ ਗਦੂਦ ਤੇ ਡਾਕਟਰ ਨੇ, ਅਲਟਰਾਸਾਊਂਡ ਵਾਲੇ ਨੇ ਦੱਸਿਆ, ਤੁਹਾਨੂੰ ਕੀ ਪ੍ਰੋਬਲਮ ਹੈ ਉਹ ਦੱਸੋ, ਪਿਸ਼ਾਬ 'ਚ ਕੀ ਫਰਕ ਪੈਂਦਾ ਉਹ ਦੱਸੋ। So it's the other way round. Awareness ਬਹੁਤ ਹੈਗੀ। ਦੀ ਓਨਲੀ ਥਿੰਗ is ਕਿ ਤੁਹਾਨੂੰ ਪੇਸ਼ੈਂਟਸ ਨੂੰ ਕੰਫਰਟੇਬਲ ਫੀਲ ਕਰਾਉਣਾ, ਉਹਨਾਂ ਦਾ ਕੌਨਫੀਡੈਂਸ ਲੈਣਾ ਹੈ ਕਿ ਜੀ ਤੁਹਾਡੇ ਮੇਰੇ ਵਿੱਚ ਦੀ ਗੱਲ ਹੈ, ਜੋ ਤੁਸੀਂ ਬੋਲੋਗੇ ਅਸੀਂ ਉਸੇ ਹਿਸਾਬ ਨਾਲ ਟ੍ਰੀਟਮੈਂਟ ਕਰਾਂਗੇ।
ਸੋ ਹੁਣ ਤਾਂ ਹੋਰ ਵੀ ਟੈਕਨੋਲੋਜੀ, ਸਾਇੰਸ ਦੀ ਗੱਲ ਕਰੀਏ ਤਾਂ ਤੁਸੀਂ ਤਾਂ ਇਸ ਚੀਜ਼ ਦੇ ਮਾਹਰ ਹੋ ਕਿ ਰੋਬੋਟਸ ਜਿਹੜੀਆਂ ਸਰਜਰੀਆਂ ਕਰ ਰਹੇ ਨੇਗੇ, ਤਾਂ ਇਹਦੇ ਵਿੱਚ ਕਿੰਨੀ ਕੁ ਇਨੋਵੇਸ਼ਨ ਹੋਈ ਹੈ, ਕਿੰਨੀ ਕੁ ਤਰੱਕੀ ਹੋਈ ਹੈ, ਇਹ ਕਦੋਂ ਕੁ ਤੋਂ ਤੁਸੀਂ ਪ੍ਰੈਕਟਿਸ ਸ਼ੁਰੂ ਕੀਤੀ ਹੈ?
ਮਾੜਾ ਜਿਹਾ ਤੁਹਾਨੂੰ ਕਰੈਕਟ ਕਰਨਾ ਚਾਹਾਂਗਾ ਸਰ, ਰੋਬੋਟ ਸਰਜਰੀ ਅਜੇ ਵੀ ਨਹੀਂ ਕਰ ਰਹੇ, ਸਰਜਨ ਹੀ ਸਰਜਰੀ ਕਰਦਾ ਹੈ। ਇਹ ਮੈਂ ਤੁਹਾਡੇ ਦਰਸ਼ਕਾਂ ਨੂੰ ਵੀ ਪਲੀਜ਼ ਦੱਸਣ ਮੰਗਾਂਗਾ, please be very very clear, robot surgery ਨਹੀਂ ਕਰਦਾ ਹੈ। Robot is a tool, it's a very very advanced tool ਜਿਸ ਦੇ ਨਾਲ ਸਰਜਨ ਨੂੰ ਹੈਲਪ ਮਿਲਦੀ ਹੈ ਔਰ ਉਹ ਬਹੁਤ ਹੀ ਵਧੀਆ ਪ੍ਰੀਸਾਈਜ਼ ਸਰਜਰੀ ਕਰ ਸਕਦਾ ਹੈ। ਕੰਟਰੋਲ ਕੰਟਰੋਲ ਸਾਰੇ ਸਰਜਨ ਦੇ ਹੱਥ 'ਚ ਹੁੰਦੇ ਨੇ।
ਕਰਦਾ ਹਲੇ ਵੀ
ਰੋਬੋਟ ਇੱਕ ਬਹੁਤ ਹੀ ਵਧੀਆ ਟੈਕਨੋਲੋਜੀ ਹੈ। ਤੁਸੀਂ ਇਹ ਮੰਨੋ ਕਿ ਜਿਸ ਤਰ੍ਹਾਂ ਹੁਣ ਮੈਂ ਸਰਜਨ ਆ ਇੰਨੇ ਸਾਲ ਦਾ, ਅਸੀਂ ਲੈਪਰੋਸਕੋਪੀ ਯਾਨੀ ਕੀ ਹੋਲ ਸਰਜਰੀ ਵੀ ਕਰ ਰਹੇ ਹਾਂ, ਉਸੇ ਤੁਹਾਡੇ ਦੋ ਹੱਥ ਚੱਲਣਗੇ, ਕੈਮਰਾ ਦਿਖਾਉਣ ਵਾਸਤੇ ਤੁਹਾਡੇ ਕੋਲ ਤੀਜਾ ਬੰਦਾ ਹੈ ਜੋ ਹੈਲਪ ਕਰਦਾ ਹੈ। ਇੱਕ ਰੋਬੋਟ ਦੇ ਚਾਰ ਹੱਥ ਹੁੰਦੇ ਨੇ। ਜੋ ਅਸੀਂ ਸਰਜਰੀ ਕਰਦੇ ਹਾਂ, ਲੇਟੈਸਟ ਡਾਵਿੰਚੀ XI robot ਹੈ ਸਾਡੇ ਕੋਲ, ਉਸੇ ਚਾਰ ਹੱਥ ਹੁੰਦੇ ਨੇ। ਮੰਨੋ ਤੁਹਾਡੇ ਕੋਲ ਚਾਰ ਹੱਥ ਨੇ, ਉਹ ਚਾਰਾਂ ਦਾ ਕੰਟਰੋਲ ਤੁਹਾਡੇ ਕੋਲ ਹੈ, ਕੈਮਰਾ ਦਾ ਕੰਟਰੋਲ ਵੀ ਤੁਹਾਡੇ ਕੋਲ ਹੈ। ਜਿਸ ਪਾਸੇ ਤੁਸੀਂ ਦੇਖਣਾ ਹੈ ਕੈਮਰਾ ਨੂੰ, ਉਸ ਪਾਸੇ ਮੋੜ ਲਓ। ਦੋ ਹੱਥ ਇੱਕ ਵਾਰ 'ਚ ਕੰਮ ਕਰ ਰਹੇ ਨੇ।
ਬ੍ਰੇਨ ਡਾਕਟਰ ਦਾ ਹੀ ਪਿੱਛੇ ਕੰਮ ਕਰ ਰਿਹਾ।
ਬ੍ਰੇਨ, ਹੱਥ, ਸਭ ਕੁਝ ਡਾਕਟਰ ਦਾ ਕੰਮ ਕਰ ਰਿਹਾ ਹੈ। ਸਾਰਾ ਕੁਝ ਕੰਟਰੋਲ ਮੇਰੇ ਹੱਥ 'ਚ ਹੈ। ਮੈਂ ਜੋ ਮੂਵਮੈਂਟ ਕਰਾਂਗਾ, ਉਹਦੇ ਹਿਸਾਬ ਨਾਲ ਰੋਬੋਟ ਕਰੇਗਾ। ਐਡਵਾਂਟੇਜ ਇਹ ਹੈ ਕਿ ਵਿਜ਼ਨ ਇੰਨੀ ਸ਼ਾਨਦਾਰ ਹੁੰਦੀ ਹੈ, 3 ਡਾਈਮੈਂਸ਼ਨਲ ਵਿਜ਼ਨ ਹੁੰਦੀ ਹੈ। ਮੰਨੋ ਤੁਸੀਂ ਪੇਟ ਦੇ ਅੰਦਰ ਬਹਿ ਕੇ ਸਰਜਰੀ ਕਰ ਰਹੇ ਹੋ, ਤੁਹਾਡੇ ਸਾਹਮਣੇ ਹੈ ਸਾਰਾ ਟਿਸ਼ੂ, ਬਹੁਤ ਪ੍ਰੀਸਾਈਜ਼ ਮੂਵਮੈਂਟਸ ਹੈ ਜੋ ਅਜੇ ਤੇ ਨਹੀਂ, ਬਟ ਕੁਝ ਸੀਨੀਅਰ ਸਰਜਨ ਜਿਨ੍ਹਾਂ ਦੇ ਹੱਥਾਂ 'ਚ ਕੋਈ ਟ੍ਰੈਮਰ ਹੋਇਆ, ਕੁਝ ਹੋਇਆ, ਟ੍ਰੈਮਰ ਫਿਲਟਰੇਸ਼ਨ ਹੁੰਦੀ ਹੈ। ਉਸ 'ਚ ਤੁਹਾਡੇ ਹੱਥ ਅਗਰ ਹਿਲ ਵੀ ਰਹੇ ਨੇ, ਅੰਦਰ ਕੁਝ ਨਹੀਂ ਹਿਲੇਗਾ। ਇਤਨੀ ਵਧੀਆ ਵਿਜ਼ਨ 'ਚ, ਇਤਨੇ ਪ੍ਰੀਸਾਈਜ਼ ਡਿਸੈਕਸ਼ਨ ਦੇ ਨਾਲ ਤੁਹਾਡੇ ਰਿਜ਼ਲਟਸ ਬਹੁਤ ਬੈਟਰ ਹੁੰਦੇ ਨੇ। ਤੁਹਾਡਾ ਸਭ ਤੋਂ ਇੰਪੋਰਟੈਂਟ ਚੀਜ਼ ਕਿ ਜੋ ਕੈਮਰਾ ਹੈ ਉਹ ਤੁਹਾਡੇ ਹੱਥ 'ਚ ਹੈ, ਵਰਨਾ ਪਹਿਲਾਂ ਇਦਾਂ ਹੁੰਦਾ ਸੀ ਕਿ ਅੱਖ ਕਿਸੇ ਹੋਰ ਦੀ ਹੈ, ਦਿਖਾ ਕੋਈ ਹੋਰ ਰਿਹਾ ਤੇ ਨਾਲ ਤੁਸੀਂ ਕੰਮ ਕਰ ਰਹੇ ਹੋ। ਪਲੱਸ ਰਿਸਟਡ ਮੂਵਮੈਂਟ, ਸਭ ਤੋਂ ਵੱਡਾ ਐਡਵਾਂਟੇਜ ਰੋਬੋਟਿਕਸ ਦਾ ਇਹ ਹੈ ਜੀ, ਲੈਪਰੋਸਕੋਪੀ ਦੇ ਜੋ ਇਨਸਟਰੂਮੈਂਟਸ ਹੁੰਦੇ ਸੀ ਉਹ ਬਿਲਕੁਲ ਸਿੱਧੇ ਹੁੰਦੇ ਸੀ ਤੇ ਤੁਸੀਂ ਜੋ ਮੂਵਮੈਂਟ ਕਰ ਰਹੇ ਹੋ ਇੱਕ 2 ਜਾਂ 4 ਡਾਈਮੈਂਸ਼ਨਲ ਪਲੇਨ 'ਚ ਕਰ ਸਕਦੇ ਹੋ। ਇਸ 'ਚ 560 ਡਿਗਰੀ ਮੂਵਮੈਂਟ ਹੁੰਦਾ ਹੈ। ਤੁਸੀਂ ਜਿੱਦਾਂ ਰਿਸਟ ਘੁਮਾਓਗੇ, ਉਸ ਹਿਸਾਬ ਨਾਲ ਉਹ ਤੁਹਾਡਾ ਰੋਬੋਟ ਘੁੰਮ ਸਕਦਾ, ਉਹਦੇ ਇਨਸਟਰੂਮੈਂਟਸ ਘੁੰਮ ਸਕਦੇ ਹੈ। So that is a very very big advantage, specially ਜੋ ਡੀਪ ਸੀਟਡ ਸਰਜਰੀਜ਼ ਹੁੰਦੀ ਹੈ। ਜਿਸ ਤਰ੍ਹਾਂ ਅਸੀਂ ਪ੍ਰੋਸਟੇਟ ਦੀ ਗੱਲ ਕਰ ਰਹੇ ਹਾਂ, ਪ੍ਰੋਸਟੇਟ ਦੀ ਕੈਂਸਰ ਸਰਜਰੀ ਉਹ ਬਹੁਤ ਔਖੀ ਹੁੰਦੀ ਹੈ ਅਗਰ ਤੁਸੀਂ ਲੈਪਰੋਸਕੋਪੀ ਨਾਲ ਕਰੋ। ਪਹਿਲਾਂ ਅਸੀਂ ਓਪਨ ਸਰਜਰੀ ਕਰਦੇ ਸੀ। ਰੋਬੋਟ ਦੇ ਨਾਲ it has become very precise and we are getting very very good results with it.
ਸੋ ਵਰਦਾਨ ਸਮਝ ਸਕਦੇ ਹਾਂ ਕਿ
ਬਿਲਕੁਲ ਸਮਝ ਸਕਦੇ ਹਾਂ ਜੀ, ਬਿਲਕੁਲ ਸਮਝ ਸਕਦੇ ਹਾਂ। ਤੇ ਉਹ ਜੋ ਅਸੀਂ ਗੱਲ ਕਰ ਰਹੇ ਸੀ ਕਿ ਤਕਨੀਕੀ ਐਡਵਾਂਸ ਕੀ ਹੈ, ਪਹਿਲਾਂ ਅਸੀਂ ਓਪਨ ਸਰਜਰੀ ਦੇ ਟ੍ਰੇਨ ਹੋਏ, ਫਿਰ ਅਸੀਂ ਲੈਪਰੋਸਕੋਪੀ ਤੇ ਆ ਗਏ।
ਉਹ ਲੈਪਰੋਸਕੋਪੀ ਜਦ ਆਈ ਸੀ, 90s ਦੀ ਗੱਲ ਕਰੀਏ ਅਗਰ, ਜਦ ਪਹਿਲੀ ਵਾਰ ਲੋਕਾਂ ਨੂੰ ਲੱਗਿਆ ਕਿ ਪਿੱਤਾ ਕਢਾਉਣਾ ਹੈ ਤੇ ਵੱਡੇ ਵੱਡੇ ਚੀਰੇ ਹੁੰਦੇ ਸੀ। ਹੁਣ ਕਹਿੰਦੇ ਜੀ ਦੋ ਹੋਲ ਦੇ ਨਾਲ ਹੋ ਜਾਏਗਾ, ਤਿੰਨ ਹੋਲ ਦੇ ਨਾਲ ਹੋ ਜਾਏਗਾ। ਲੋਕਾਂ 'ਚ ਬੜਾ ਸਕੈਪਟਿਸਿਜ਼ਮ ਸੀ, ਲੋਕਾਂ ਨੂੰ ਲੱਗਦਾ ਸੀ ਯਾਰ, ਇਦਾਂ ਕਿੱਦਾਂ ਹੋ ਸਕਦਾ ਕਿ ਤੁਸੀਂ ਦੂਰਬੀਨ ਨਾਲ ਕਰ ਲਓ। ਆਸਤੇ ਆਸਤੇ ਉਹ ਰੂਟੀਨ ਪ੍ਰੈਕਟਿਸ ਹੈ, ਮਤਲਬ ਅਸੀਂ ਸਾਰੇ ਮੰਨ ਕੇ ਚੱਲਦੇ ਹਾਂ ਕਿ ਪਿੱਤਾ ਕਢਾਉਣਾ ਤੇ ਦੂਰਬੀਨ ਨਾਲ ਹੀ ਕਢਾਉਣਾ ਹੈ। Similarly, robotics is now not the future, robotics is already here. SohanaHospital ਨੇ ਜੋ ਪਹਿਲ ਕੀਤੀ ਹੈ, ਉਹਦੇ ਹਿਸਾਬ ਨਾਲ ਲੋਕਾਂ 'ਚ ਵੀ ਬਹੁਤ ਅਵੇਅਰਨੈਸ ਹੈ। ਤੁਸੀਂ ਮੰਨੋਗੇ ਨਹੀਂ, ਪੇਸ਼ੈਂਟ ਸਾਡੇ ਕੋਲ ਆ ਕੇ ਕਹਿੰਦੇ ਨੇ ਕਿ ਜੀ ਅਸੀਂ ਰੋਬੋਟਿਕ ਸਰਜਰੀ ਕਰਾਣੀ ਹੈ, ਭਾਵੇਂ ਇੰਡੀਕੇਟਡ ਹੋਏ ਨਾ ਹੋਏ, ਕੋਈ ਐਕਸਟਰਨਲੀ ਕੋਈ ਚੀਜ਼ ਹੋਏ ਔਰ ਉਸ 'ਚ ਉਹ ਕਹਿੰਦੇ ਨੇ ਕਿ ਅਸੀਂ ਰੋਬੋਟਿਕ ਕਰਾਣੀ ਹੈ। ਲੋਕਾਂ ਨੂੰ ਸਾਰਾ ਪਤਾ ਹੈ ਕਿ robotics is here to stay and it is a very very advanced tool which is going to help people. ਉਹਨਾਂ ਨੂੰ ਬੈਟਰ ਆਊਟਕਮ ਮਿਲਦਾ ਹੈ, ਉਹਨਾਂ ਨੂੰ ਬਹੁਤ ਅੱਛਾ ਰਿਜ਼ਲਟ ਮਿਲਦਾ ਹੈ।
ਸਰ, ਇਸ ਤੋਂ ਇਲਾਵਾ ਕੋਈ ਅਜਿਹਾ ਕਿੱਸਾ ਜਿਹੜਾ ਤੁਹਾਨੂੰ ਲੱਗਦਾ ਹੋਵੇ ਕਿ ਜੇ ਇਹ ਟੈਕਨੋਲੋਜੀ ਨਾ ਹੁੰਦੀ ਤਾਂ ਇਹ ਪੋਸੀਬਲ ਨਹੀਂ ਸੀਗੀ, ਇਹ ਟੈਕਨੋਲੋਜੀ ਦੀ ਵਜ੍ਹਾ ਦੇ ਨਾਲ ਹੀ ਇਹ ਕੀਮਤੀ ਜਾਨ ਹੈ ਜਿਹੜੀ ਉਹ ਬਚ ਪਾਈ?
ਇਸ ਤਰ੍ਹਾਂ ਦੇ ਬਹੁਤ ਸਾਰੇ ਸਾਡੇ ਕੋਲ ਕੇਸਿਸ ਹੁੰਦੇ ਨੇ। ਆਫ ਹੈਂਡ ਤੁਸੀਂ ਪੁੱਛੋ ਤੇ ਇੱਕ ਕਿਡਨੀ ਕੈਂਸਰ 'ਚ, ਜਿਸ ਤਰ੍ਹਾਂ ਅਸੀਂ ਪਹਿਲਾਂ ਗੱਲ ਕਰ ਰਹੇ ਸੀ, ਪਹਿਲਾਂ ਅਸੀਂ ਮੰਨਦੇ ਸੀ ਕਿ ਛੋਟਾ ਮੋਟਾ ਵੀ ਕਿਡਨੀ ਕੈਂਸਰ ਅਗਰ ਕਿੱਥੇ ਹੈ ਤੇ ਪੂਰੀ ਕਿਡਨੀ ਕੱਢਣੀ ਪਏਗੀ। ਹੁਣ ਇਦਾਂ ਹੁੰਦਾ ਹੈ, ਅਸੀਂ ਇੱਕ ਪਾਰਸ਼ੀਅਲ ਨੈਫਰੈਕਟਮੀ ਕਰਦੇ ਹਾਂ, ਜਿਹਦਾ ਮਤਲਬ ਹੈ ਸਿਰਫ ਤੁਸੀਂ ਟਿਊਮਰ ਕੱਢਿਆ, ਉਹਦੇ ਆਸ-ਪਾਸ ਦਾ ਥੋੜਾ ਸੇਫ ਟਿਸ਼ੂ ਕੱਢਿਆ ਔਰ ਬਾਕੀ ਦੀ ਕਿਡਨੀ ਨੂੰ ਬਚਾ ਲਿਆ। ਇਹ ਰੋਬੋਟਿਕਸ ਦੇ ਨਾਲ ਬਹੁਤ ਵੱਡਾ ਐਡਵਾਂਟੇਜ ਹੈ ਸਾਨੂੰ। ਅਸੀਂ ਰੈਗੂਲਰਲੀ ਕਰਦੇ ਹਾਂ, ਕੱਲ ਵੀ ਮੈਂ ਕਰਕੇ ਆਇਆ ਸਰਜਰੀ। ਉਸ 'ਚ ਅਗਰ ਬਹੁਤ ਹੀ ਡੀਪ ਸੀਟਡ ਟਿਊਮਰਸ ਹੁੰਦੇ ਨੇ, ਇੱਕ ਮੇਰੇ ਫਰੈਂਡ ਹੀ ਸੀਗੇ, ਉਹ ਆਪਣੇ ਮਾਮਾ ਜੀ ਨੂੰ ਲੈ ਕੇ ਆਏ, ਉਹ ਕਹਿੰਦੇ ਯਾਰ, ਮੈਨੂੰ ਫਲਾਣੇ ਡਾਕਟਰ ਸਾਹਿਬ ਨੇ ਕਹਿਤਾ ਕਿਡਨੀ ਕੱਢਣੀ ਹੈ। ਜਦ ਮੈਂ ਸੀਟੀ ਸਕੈਨ ਦੇਖਿਆ, ਬੜਾ ਹੀ ਚੈਲੰਜਿੰਗ ਕੇਸ ਸੀ ਜੀ। ਹੁਣ ਕਿਡਨੀ ਦੇ ਬਿਲਕੁਲ ਪਿੱਛੇ ਵਾਲੇ ਪਾਸੇ ਜਾ ਕੇ, ਜਿੱਥੇ ਖੂਨ ਦੀ ਰਗਾਂ ਜਾ ਰਹੀਆਂ ਨੇ, ਉੱਥੇ 4-5 ਸੈਂਟੀਮੀਟਰ ਦਾ ਟਿਊਮਰ ਸੀਗਾ। Yes, it was very challenging. ਅਸੀਂ ਕੰਸੈਂਟ ਲੈਂਦੇ ਹਾਂ ਕਿ ਯਾਰ, ਅਗਰ ਨਹੀਂ ਪੋਸੀਬਲ ਹੋਇਆ ਤਾਂ ਅਸੀਂ ਪੂਰੀ ਕਿਡਨੀ ਕੱਢਾਂਗੇ, ਬਟ ਉਹ ਰੋਬੋਟ ਰਾਹੀਂ ਮੈਂ ਉਹ ਆਪਰੇਸ਼ਨ ਕੀਤਾ ਔਰ ਉਸ 'ਚ ਸਿਰਫ ਟਿਊਮਰ ਕੱਢਿਆ, ਉਸ 'ਚ ਫਿਰ ਸੂਚਰ ਮਾਰੇ ਤਾਂ ਕਿ ਤੁਸੀਂ ਉਸ ਜੋ ਉਹਦਾ ਬੈੱਡ ਹੈਗਾ ਉਹਨੂੰ ਬੰਦ ਕਰ ਸਕੀਏ ਔਰ ਫਿਰ ਉਸ ਦੇ ਬਾਅਦ ਉਹ ਪੇਸ਼ੈਂਟ ਦਾ ਆਊਟਕਮ ਬਿਲਕੁਲ ਵਧੀਆ ਸੀ। ਦੋਨੋਂ ਕਿਡਨੀਆਂ ਨੇ ਉਸ ਬੰਦੇ ਕੋਲ ਅੱਜ and he is cancer free. So definitely ਇਹ ਟੈਕਨੋਲੋਜੀ ਦਾ ਐਡਵਾਂਟੇਜ ਹੈ। ਇਸ ਬੂਨ ਦੇ ਨਾਲ ਪੇਸ਼ੈਂਟਸ ਨੂੰ ਬਹੁਤ ਜ਼ਿਆਦਾ ਫਾਇਦਾ ਹੁੰਦਾ ਹੈ ਕਿ ਆਰਗਨ ਪ੍ਰੀਜ਼ਰਵਿੰਗ ਸਰਜਰੀ ਜਿਸ ਨੂੰ ਅਸੀਂ ਕਹਿੰਦੇ ਆ ਕਿ ਤੁਹਾਡੀ ਕਿਡਨੀ ਬਚ ਗਈ, ਤੁਸੀਂ ਸਿਰਫ ਕੈਂਸਰ ਕੱਢਿਆ।
ਸਰ, ਇਹ ਤਾਂ ਹੋ ਗਈਆਂ ਇਹਦੀਆਂ ਪੋਜ਼ਿਟਿਵ ਐਂਗਲਸ। ਜੇ ਕੀ ਕੋਈ ਇਸ ਟੈਕਨੋਲੋਜੀ ਦੀ ਕੋਈ ਨੈਗੇਟਿਵ ਐਸਪੈਕਟਸ ਵੀ ਹੈਗੇ ਨੇ ਕਿ ਮੰਨ ਲਓ ਕਿਉਂਕਿ ਸਾਇੰਸ ਹੈ ਜਾਂ ਕੋਈ ਮਸ਼ੀਨ ਹੈ, ਜਦੋਂ ਉਹਨੇ ਕਈ ਵਾਰ ਰੁਕ ਜਾਣਾ ਹੈ, ਕਿ ਇਸ ਚੀਜ਼ ਦਾ ਕੋਈ ਮਾੜੇ ਪ੍ਰਭਾਵ ਵੀ ਹੈਗੇ ਨੇ ਜਾਂ ਫਿਰ ਇਹ ਹਰੇਕ ਕੰਪਲੈਕਸ ਜਿਹੜੇ ਸਿਚੁਏਸ਼ਨ ਦੇ ਵਿੱਚ ਕੰਮ ਆਉਂਦੀ ਹੈ?
ਹਰ ਚੀਜ਼ ਵਾਸਤੇ ਰੋਬੋਟ ਬਣਿਆ ਨਹੀਂ ਹੈ, ਇਹ ਸਮਝਣਾ ਬਹੁਤ ਜ਼ਰੂਰੀ ਹੈ। ਮੇਰੇ ਕੋਲ ਬੜੇ ਕਾਮਨਲੀ ਪੇਸ਼ੈਂਟਸ ਆਉਂਦੇ ਨੇ, ਉਹ ਕਹਿੰਦੇ ਨੇ ਕਿ ਜੀ ਮੈਨੂੰ ਰੋਬੋਟਿਕ ਸਰਜਰੀ ਕਰਾਣੀ ਹੈ, ਮੇਰਾ ਗਦੂਦ ਵਧਿਆ ਹੈ। ਹਰ ਚੀਜ਼ ਦਾ ਇੰਡੀਕੇਸ਼ਨ ਹੁੰਦਾ ਹੈ। ਇਦਾਂ ਨਹੀਂ ਹੈ ਕਿ ਰੂਟੀਨ ਸਿੰਪਲ ਆਪਰੇਸ਼ਨ ਹੈ, ਕਿਸੇ ਦਾ 25-30 ਗ੍ਰਾਮ ਦਾ ਪ੍ਰੋਸਟੇਟ ਹੈ ਜਿਸ ਦੇ ਕਰਕੇ ਉਸ ਨੂੰ ਰਿਟੈਂਸ਼ਨ ਹੋ ਰਹੀ ਹੈ, ਉਸ ਨੂੰ ਆਪਰੇਸ਼ਨ ਦੀ ਲੋੜ ਹੈ ਤੇ ਉਹ ਵੀ ਰੋਬੋਟ ਨਾਲ ਹੋਏਗਾ। ਸਾਨੂੰ ਇਹ ਸਮਝਣਾ ਹੈ ਕਿ ਕਿੱਥੇ ਰੋਬੋਟ ਯੂਜ਼ਫੁਲ ਹੈ, ਕਿੱਥੇ ਨਹੀਂ ਹੈ। ਹਰ ਚੀਜ਼ 'ਚ ਅਸੀਂ ਰੋਬੋਟ ਨੂੰ ਨਹੀਂ ਯੂਜ਼ ਕਰਦੇ ਹਾਂ। ਸਾਡੇ ਜੋ ਪੁਰਾਣੇ ਆਪਰੇਸ਼ਨ ਹੈ, ਲੇਜ਼ਰ ਦੇ ਆਪਰੇਸ਼ਨ ਹੈ, ਸਟੋਨ ਦੇ ਆਪਰੇਸ਼ਨ ਹੈ, ਉਹ ਅਜੇ ਵੀ ਅਸੀਂ ਰੈਗੂਲਰ ਐਂਡੋਸਕੋਪੀ ਨਾਲ ਆਪਣੀ ਜੋ ਲੇਟੈਸਟ ਟੈਕਨੋਲੋਜੀਜ਼ ਹੈ, lasers are also very latest technology, we are doing all that. But robot ਦਾ ਫਾਇਦਾ ਸਾਨੂੰ ਉੱਥੇ ਹੁੰਦਾ ਹੈ ਜਿੱਥੇ ਡੀਪ ਸੀਟਡ ਕੈਂਸਰ ਸਰਜਰੀਜ਼ ਹੈ, ਵੱਡੀ ਵੱਡੀ ਸਰਜਰੀਜ਼ ਹੈ, ਉੱਥੇ ਬਹੁਤ ਫਾਇਦਾ ਹੁੰਦਾ ਹੈ। ਨੁਕਸਾਨ ਦੀ ਤੁਸੀਂ ਗੱਲ ਕਰ ਰਹੇ ਹੋ, ਓਵਰਆਲ ਟੈਕਨੋਲੋਜੀ ਇੰਨੀ ਵਧੀਆ ਆ ਗਈ ਹੈ ਕਿ ਇਹਨਾਂ ਕੋਲ ਫੇਲ ਸੇਫ ਮੈਕੈਨਿਜ਼ਮਸ ਬਹੁਤ ਸਾਰੇ ਨੇ। ਐਸਾ ਨਹੀਂ ਹੈ ਕਿ ਅਗਰ ਕੋਈ ਬਿਜਲੀ ਚਲੀ ਜਾਂਦੀ ਹੈ, ਕੁਝ ਹੋ ਜਾਂਦਾ ਹੈ ਤੇ ਰੋਬੋਟ ਕੁਝ ਅੰਦਰ ਆਪੇ ਗਲਤ ਕਰ ਦੇਗਾ। ਇਹਨਾਂ ਦੇ ਮੈਕੈਨਿਜ਼ਮਸ ਹੈ ਕਿ ਜਿੱਥੇ ਵੀ ਤੁਸੀਂ ਖੜੇ ਹੋ, ਰੋਬੋਟ 'ਚ ਕੋਈ ਦਿੱਕਤ ਆ ਗਈ, ਹਿਊਮਿਡਿਟੀ ਵੱਧ ਗਈ, ਉਸ ਕਰਕੇ ਮਸ਼ੀਨ ਬੰਦ ਹੋ ਗਈ, ਤੁਸੀਂ ਜਿੱਥੇ ਖੜੇ ਹੋ ਉੱਥੇ ਹੀ ਟਿਸ਼ੂ ਬੰਦ ਹੋ ਜਾਂਦਾ ਹੈ। ਕੁਝ ਵੀ 1 ਮਿਲੀਮੀਟਰ ਵੀ ਅੱਗੇ ਉਹ ਨਹੀਂ ਜਾਂਦਾ। ਜਦ ਤੁਸੀਂ ਵਾਪਸ ਰਿਜ਼ਿਊਮ ਕਰਦੇ ਹੋ, ਤੁਹਾਨੂੰ ਸਾਰਾ ਕੁਝ ਉੱਥੇ ਹੀ ਮਿਲਦਾ ਹੈ। ਹੁਣ ਕਹਿਣ ਵਾਸਤੇ ਮਸ਼ੀਨ ਹੈ, ਯੈਸ, ਸਭ ਦੇ ਮਨ 'ਚ ਡਾਊਟ ਆ ਸਕਦਾ ਹੈ ਕਿ ਮਸ਼ੀਨ ਖਰਾਬ ਹੋ ਸਕਦੀ ਹੈ, ਬਟ ਹਰ ਇੱਕ ਚੀਜ਼ ਵਾਸਤੇ ਇੱਕ ਕੋਈ ਨਾ ਕੋਈ ਤੋੜ ਹੁੰਦਾ ਹੈ ਕਿ ਕੋਈ ਮਸ਼ੀਨ ਫਸ ਗਈ ਤੇ ਉਹਦਾ ਤੁਸੀਂ ਪਿੱਛੋਂ ਦੀ ਕੁਝ ਖੋਲ ਕੇ ਅੰਦਰੋਂ ਖੁੱਲ ਜਾਂਦਾ ਹੈ। ਸੋ ਡੈਫੀਨਿਟਲੀ ਇਹ ਕਹਿਣਾ ਕਿ 100% ਜੀ ਰੱਬ ਹੀ ਬਣਾ ਸਕਦਾ ਹੈ, ਇਸ 'ਚ ਕੋਈ ਸ਼ੱਕ ਨਹੀਂ ਹੈ ਕਿ ਅਸੀਂ ਕੋਈ ਇਹ ਨਹੀਂ ਕਹਿੰਦੇ ਵੀ ਕਿ ਇਸ ਤੋਂ ਉੱਤੇ ਕੁਝ ਨਹੀਂ ਹੋ ਸਕਦਾ। But touchwood, till date we have been very lucky and I have not heard ਕਿ ਰੋਬੋਟਿਕ ਸਰਜਰੀ ਦੇ ਕਰਕੇ ਕਿਸੇ ਦਾ ਕੋਈ ਬਹੁਤ ਵੱਡਾ ਨੁਕਸਾਨ ਹੋ ਗਿਆ ਜਾਂ ਰੋਬੋਟ ਨੇ ਕੁਝ ਗਲਤ ਕਰਤਾ। ਇਨ ਜਨਰਲ ਟੈਕਨੋਲੋਜੀ ਸੇਫ ਹੈ।
ਜੇ ਮੈਂ ਸੋਹਾਣਾ ਹਸਪੀਟਲ ਦੀ ਗੱਲ ਕਰਾਂ ਤਾਂ ਸੋਹਾਣਾ ਹਸਪੀਟਲ ਨੂੰ ਬਾਕੀਆਂ ਦੇ ਨਾਲੋਂ ਵੱਖਰਾ ਕਿਵੇਂ ਦੇਖਦੇ ਹੋ? ਕਿਉਂ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਸੋਹਾਣਾ ਕਿਉਂ ਚੁਣਿਆ?
ਮੈਂ ਸੋਹਾਣਾ ਫਰੈਂਕਲੀ ਸਰ ਚੁਣਿਆ ਨਹੀਂ ਸੀ, ਮੈਨੂੰ ਰੱਬ ਲੈ ਗਏ ਸੀ ਉੱਥੇ। When I came here, when I was scouting for a job, ਜਦ ਸੋਚਿਆ ਕਿ ਚਲੋ ਦਿੱਲੀ ਐਸਾ ਸ਼ਹਿਰ ਹੈ ਜਿੱਥੇ ਮੈਂ ਆਪਣੇ ਆਪ ਨੂੰ ਲੌਂਗ ਟਰਮ ਨਹੀਂ ਦੇਖਦਾ, and we were looking for, my wife and I, we were looking for a job ਕਿ ਅਸੀਂ ਹੁਣ ਜਾ ਕੇ ਇੱਥੇ ਦੇਖੀਏ। ਬੜੇ ਹਸਪੀਟਲਾਂ 'ਚ ਘੁੰਮੇ, ਬਟ ਫਾਈਨਲੀ ਸੋਹਾਣਾ ਹਸਪੀਟਲ ਜਦ ਆਏ ਤੇ ਅਸੀਂ ਇੱਥੇ ਦੇ ਸੀਈਓ ਸਾਹਿਬ ਨੂੰ ਮਿਲੇ ਔਰ ਵੱਡੇ ਸਰ ਨੂੰ ਮਿਲੇ, and then once I decided, ਜਦ ਮੈਂ ਉਹਨਾਂ ਨੂੰ ਇੱਕ ਵਾਰ ਮਿਲਿਆ ਤਾਂ ਮੈਨੂੰ ਲੱਗਿਆ ਕਿ ਨਹੀਂ ਯਾਰ, ਇਸ ਜਗ੍ਹਾ 'ਚ ਜਿੱਥੇ ਪੇਸ਼ੈਂਟ ਹੁੰਦੇ ਨੇ, ਜਿੱਥੇ ਪੇਸ਼ੈਂਟਸ ਹੈ, ਜਿੱਥੇ ਲੋਕਾਂ ਦਾ ਫੇਥ ਹੈ, ਉੱਥੇ ਹਸਪੀਟਲ ਵੀ ਗਰੋ ਕਰਦਾ ਤੇ ਅਸੀਂ ਵੀ ਗਰੋ ਕਰਦੇ ਹਾਂ। ਟੱਚਵੁੱਡ, ਅੱਜ ਮੈਨੂੰ 7 ਸਾਲ ਹੋ ਗਏ ਨੇ, the hospital has grown like anything and definitely I have grown with the hospital. ਹੁਣ ਇਤਨੀ ਅਸੀਂ ਉੱਥੇ ਜਾ ਕੇ ਲੇਜ਼ਰ ਸਰਜਰੀ ਸ਼ੁਰੂ ਕੀਤੀ, ਐਡਵਾਂਸ ਲੈਪਰੋਸਕੋਪੀ ਸ਼ੁਰੂ ਕੀਤੀ। ਸਾਨੂੰ ਸਰ ਨੇ ਬੋਲਿਆ ਕਿ ਬਈ ਤੁਸੀਂ ਰੋਬੋਟ ਲੈ ਕੇ ਆਓ, it's a very costly affair, almost, I will not quote the figure, but it's in crores. ਤੇ ਹੁਣ ਉਸ 'ਚ to have that faith, patients the faith ਹੈ ਸਾਡੇ ਉੱਤੇ ਔਰ ਸਾਡੇ ਸਰ ਦਾ ਫੇਥ ਹੈ ਸਾਡੇ ਉੱਤੇ, ਰੱਬ ਤੇ ਸਾਡੇ ਨਾਲ ਹੈਗੇ ਨੇ। ਸੋਹਾਣਾ ਹਸਪੀਟਲ ਦੀ ਸਭ ਤੋਂ ਵੱਡੀ ਖਾਸੀਅਤ ਇਹ ਹੈ ਕਿ we are providing very very good care at very reasonable prices, ਔਰ ਉਸ ਦੇ ਕਰਕੇ ਸਾਡਾ ਪੇਸ਼ੈਂਟਸ ਦਾ ਫੇਸ ਔਰ ਬੇਸ ਇਤਨਾ ਜ਼ਿਆਦਾ ਹੈ ਕਿ ਕੋਈ ਵੀ ਸਰਜਰੀ ਸਾਨੂੰ ਸਿੱਖਣ 'ਚ ਵੀ ਘੱਟ ਟਾਈਮ ਮਿਲਦਾ ਹੈ, ਕਿਉਂਕਿ ਸਾਡੇ ਕੋਲ ਨੰਬਰ ਜ਼ਿਆਦਾ ਹੈ, ਔਰ ਕਿਉਂਕਿ ਸਾਡੇ ਕੋਲ ਨੰਬਰ ਹੈਗਾ ਤੇ ਉਹਦੇ ਹਿਸਾਬ ਨਾਲ ਅਸੀਂ ਉਸ 'ਚ ਮਹਾਰਤ ਜਲਦੀ ਹਾਸਿਲ ਕਰ ਲੈਂਦੇ ਹਾਂ। That translates to better results very soon.
Practice makes a man perfect.
Definitely, no doubt about it.
ਇਸ ਤੋਂ ਇਲਾਵਾ ਸਰ, ਮੈਂ ਇਹ ਪੁੱਛਣਾ ਚਾਹੂੰਗਾ ਕਿ ਇਸ ਕਰੀਅਰ ਦੇ ਵਿੱਚ ਡਾਕਟਰ ਤੇ ਜਦੋਂ ਤੁਸੀਂ ਕਦੇ ਲੱਗਿਆ ਹੋਵੇ, ਮਹਿਸੂਸ ਹੋਇਆ ਹੋਵੇ ਕਿ ਮੇਰੀ ਅੱਜ ਜਿਹੜੀ ਇਹ ਜਰਨੀ ਸੀ ਜਾਂ ਜਦੋਂ ਮੈਂ ਡਾਕਟਰ ਦੀ ਡਿਗਰੀ ਲੈਣ ਦਾ ਅੱਜ ਸਹੀ ਮੁੱਲ ਪਿਆ ਹੈ, ਜਾਂ ਇਹ ਲੱਗਿਆ ਹੋਵੇ ਕਿ ਹਾਂ, ਮੈਂ ਇਸ ਬੰਦੇ ਦੀ, ਵਿਅਕਤੀ ਦੀ ਜਾਨ ਬਚਾ ਲਈ, ਤਾਂ ਆਪਣੀ ਜਿਹੜੀ ਇਨਰ ਸੈਟੀਸਫੈਕਸ਼ਨ ਹੁੰਦੀ ਆ, ਅੰਤਰਾਤਮਾ ਉਹ ਖੁਸ਼ ਹੁੰਦੀ ਹੋਵੇ ਕਿ ਰਾਤ ਨੂੰ ਜਦੋਂ ਘਰੇ ਜਾ ਕੇ ਸੌਣਾ ਹੈ, ਉਹ ਚੰਗੀ ਨੀਂਦ ਆਉਂਦੀ ਹੋਵੇ ਕਿ ਮੈਂ ਜੋ ਕਰ ਰਿਹਾ ਉਹ ਚੰਗਾ ਕਰ ਰਿਹਾ।
ਸੁੱਚਾ ਕੰਮ ਸਭ ਤੋਂ ਉੱਤੇ ਹੈ ਸਰ। ਪੈਰ ਜ਼ਮੀਨ ਤੇ ਰੱਖਣੇ ਆ। ਅਸੀਂ ਕਦੀ ਵੀ ਗੁਮਾਨ ਨਹੀਂ ਕਰਦੇ ਜੀ ਕਿ ਬੜੀ ਵੱਡੀ ਸਰਜਰੀ ਕਰਤੀ, ਇਦਾਂ ਕਰਤਾ, ਉਦਾਂ ਕਰਤਾ, ਕਰਾਉਣ ਵਾਲਾ ਰੱਬ ਹੈ। ਯੈਸ, ਖੁਸ਼ੀ ਬੜੀ ਹੁੰਦੀ ਹੈ, ਸਾਨੂੰ ਬਹੁਤ ਚੰਗਾ ਲੱਗਦਾ ਹੈ ਕਿ ਬਹੁਤ ਚੈਲੰਜਿੰਗ ਕੇਸਿਸ ਅੱਜਕੱਲ ਸਾਡੇ ਕੋਲ ਆਉਂਦੇ ਨੇ, ਰੀਡੂ ਕੇਸਿਸ ਆਉਂਦੇ ਨੇ ਕਿ ਪਹਿਲਾਂ ਕਿਸੇ ਨੇ ਕੀਤਾ, ਨਹੀਂ ਹੋ ਪਾਇਆ, ਫੇਲ ਹੋ ਗਿਆ ਜਾਂ ਪੂਰੀ ਤਰ੍ਹਾਂ ਪੱਥਰੀ ਨਹੀਂ ਨਿਕਲ ਪਾਈ, ਕੈਂਸਰ ਪੂਰਾ ਨਹੀਂ ਨਿਕਲ ਪਾਇਆ, ਸਾਡੇ ਕੋਲ ਹੋਰ ਚੈਲੰਜਿੰਗ ਕੇਸਿਸ ਆ ਰਹੇ। ਜਦ ਅਸੀਂ ਉਹਨਾਂ ਨੂੰ ਅੰਜਾਮ ਤੇ ਪਹੁੰਚਾਉਂਦੇ ਹਾਂ ਔਰ ਫਾਈਨਲੀ ਜੋ ਸਾਡੀ ਬਾਇਓਪਸੀ ਰਿਪੋਰਟ ਆਉਂਦੀ ਹੈ, ਉਹ ਸਾਫ਼ ਆਉਂਦੀ ਹੈ, ਸਾਨੂੰ ਖੁਸ਼ੀ ਹੁੰਦੀ ਹੈ। ਅਸੀਂ ਰੱਬ ਅੱਗੇ ਅਰਦਾਸ ਕਰਦੇ ਹਾਂ, ਰੱਬ ਦਾ ਸ਼ੁਕਰਾਨਾ ਕਰਦੇ ਹਾਂ ਕਿ ਬਹੁਤ ਚੰਗਾ ਸਰ, ਤੁਸੀਂ ਸਾਡਾ ਬਹੁਤ ਸਾਥ ਦਿੱਤਾ ਰੱਬ ਨੇ ਔਰ ਅਸੀਂ ਪੇਸ਼ੈਂਟ ਨੂੰ ਅੱਛੀ ਸਰਵਿਸਿਜ਼
ਮੈਨੂੰ ਲੱਗਦਾ ਕਿ ਉਹ ਦੁਆਵਾਂ ਤਨਖਾਹ ਦੇ ਨਾਲੋਂ ਜ਼ਿਆਦਾ ਕੀਮਤੀ ਹੁੰਦੀਆਂ ਹੋਣਗੀਆਂ ਜਦੋਂ ਕਿਸੇ ਦਾ ਪਿਓ, ਕਿਸੇ ਦੀ ਮਾਂ ਜਾਂ ਕਿਸੇ ਦਾ ਬੱਚਾ ਤੁਸੀਂ ਬਚਾਉਂਦੇ ਹੋਵੋਗੇ।
ਕੋਈ ਸ਼ੱਕ ਨਹੀਂ। ਇਸ 'ਚ ਕੋਈ ਸ਼ੱਕ ਨਹੀਂ ਹੈ ਔਰ ਮੈਂ ਚਲੋ ਕਹਿ ਸਕਦਾ ਸ਼ਾਇਦ ਤੁਹਾਡੇ ਸਾਹਮਣੇ ਕਿ ਲੋਕਾਂ ਨੂੰ ਉਹ ਐਡਵਾਈਸ ਦਿੱਤੀ ਜਾਂਦੀ ਹੈ, ਮੰਨੋ ਮੈਂ ਆਪਣੇ ਪੇਸ਼ੈਂਟਸ ਨੂੰ ਵੀ ਕਹਿੰਦਾ ਜੀ, ਮੈਂ ਉਹਨਾਂ ਨੂੰ ਉਹ ਐਡਵਾਈਸ ਦਿੰਦਾ ਜੋ ਮੈਨੂੰ ਲੱਗਦਾ ਹੈ ਕਿ ਮੇਰੇ ਕੋਈ ਰਿਸ਼ਤੇਦਾਰ ਹੋਏ, ਮੇਰਾ ਭਰਾ ਹੋਏ, ਮੇਰੀ ਭੈਣ ਹੋਏ, ਮੇਰਾ ਫਾਦਰ ਹੋਏ, ਉਹਨਾਂ ਨੂੰ ਜੋ ਮੈਂ ਐਡਵਾਈਸ ਦਿਆਂਗਾ ਕਿ ਕੀ ਕਰਨਾ ਚਾਹੀਦਾ ਜੀ ਇਸ ਸਿਚੁਏਸ਼ਨ 'ਚ, ਮੈਂ to the best of my abilities ਮੈਂ ਉਹਨਾਂ ਨੂੰ ਉਹੀ ਸਲਾਹ ਦਿੰਦਾ।
ਸਰ, ਇਸ ਤੋਂ ਇਲਾਵਾ ਮੈਂ ਇਹ ਵੀ ਤੁਹਾਡੇ ਤੋਂ ਪੁੱਛਣਾ ਚਾਹੂੰਗਾ ਕਿ ਤੁਹਾਡੀ ਮਹਾਰਤ ਕਿਹੜੀ-ਕਿਹੜੀ ਸਰਜਰੀ ਦੇ ਵਿੱਚ ਹੈ, ਕਿਹੜੀ-ਕਿਹੜੀ ਸਰਜਰੀ ਦੇ ਵਿੱਚ ਡਾਕਟਰ ਕਰਮਵੀਰ ਕਹਿ ਸਕਦਾ ਕਿ ਮੈਂ ਇਸ ਸਰਜਰੀ ਨੂੰ ਅੰਜਾਮ ਦਿੰਦੇ ਨੇਗੇ?
ਸਰ, ਮਹਾਰਤ ਤੇ ਰੱਬ ਦੇ ਹੱਥ ਹੈ ਅਗੇਨ। ਸੋ ਸਿੰਪਲ ਜੀ ਗੱਲ ਹੈ ਕਿ ਅਸੀਂ ਇਹ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਜੋ ਵੀ ਸਰਜਰੀਜ਼ ਕਰੀਏ, ਪੇਸ਼ੈਂਟ ਨੂੰ ਬੈਸਟ ਰਿਜ਼ਲਟ ਦਈਏ to the best of our abilities. ਹੁਣ ਰੋਬੋਟਿਕਸ ਦੀ ਗੱਲ ਕਰੀਏ ਅਗਰ, ਤੇ ਰੋਬੋਟਿਕਸ 'ਚ ਅਸੀਂ ਕਿਡਨੀ ਕੈਂਸਰ ਦੀ ਗੱਲ ਕਰਦੇ ਹਾਂ, ਪ੍ਰੋਸਟੇਟ ਗਦੂਦ ਦੇ ਕੈਂਸਰ ਦੀ ਗੱਲ ਕਰਦੇ ਹਾਂ, ਪਿਸ਼ਾਬ ਦੀ ਥੈਲੀ ਦਾ ਕੈਂਸਰ ਹੁੰਦਾ ਹੈ। ਇਸ ਦੇ ਇਲਾਵਾ ਬਹੁਤ ਸਾਰੀ ਬਿਨਾਈਨ ਕੰਡੀਸ਼ਨਸ ਹੁੰਦੀ ਹੈ ਜਿਸ 'ਚ ਕਿਡਨੀ 'ਚ ਆਬਸਟਰਕਸ਼ਨ ਹੈ, ਜਿਸ ਨੂੰ ਪੀਯੂਜੇ ਆਬਸਟਰਕਸ਼ਨ ਬੋਲਦੇ ਆ। ਉਸ 'ਚ ਤੁਹਾਨੂੰ ਇੱਕ ਜਗ੍ਹਾ 'ਚ ਜੰਕਸ਼ਨ ਨੂੰ ਕੱਟ ਕੇ ਦੁਬਾਰਾ ਜੋੜਨਾ ਹੁੰਦਾ ਹੈ, ਉਹ ਸੂਚਰਿੰਗ 'ਚ ਬਹੁਤ ਚੰਗਾ ਹੁੰਦਾ ਹੈ। ਵੀਵੀਐਫ ਰਿਪੇਅਰ, ਕਿਸੇ ਦਾ ਫਿਸਚੂਲਾ ਬਣ ਜਾਂਦਾ ਹੈ ਕਿਸੇ ਸਰਜਰੀ ਦੇ ਬਾਅਦ, ਉਹ ਸਾਰੀ ਚੀਜ਼ਾਂ ਹੋ ਸਕਦੀਆਂ ਨੇ। ਐਡਰੀਨਲੈਕਟਮੀ ਹੁੰਦੀ ਹੈ, ਐਡਰੀਨਲ ਗਲੈਂਡ ਹੁੰਦਾ ਹੈ ਕਿਡਨੀ ਤੋਂ ਉੱਤੇ, ਉਹ ਵੀ ਬਹੁਤ ਡੀਪ ਸੀਟਡ ਛੋਟਾ ਜਿਹਾ ਕੋਨੇ 'ਚ ਪਿਆ ਹੁੰਦਾ ਹੈ, ਉਹ ਸਾਰੀ ਚੀਜ਼ਾਂ ਅਸੀਂ ਰੋਬੋਟ ਨਾਲ ਕਰ ਸਕਦੇ ਹਾਂ। ਬਾਕੀ ਜੋ ਬੇਸਿਕ ਯੂਰੋਲੋਜੀ ਸਰਵਿਸਿਜ਼ ਹੈ, ਉਸ 'ਚ ਅਸੀਂ ਸਟੋਨ ਸਰਜਰੀ ਲੈ ਲਓ ਜਾਂ ਲੇਜ਼ਰ ਦੀ ਸਰਜਰੀ ਲੈ ਲਓ, ਪ੍ਰੋਸਟੇਟ ਦੀ ਬੇਸਿਕ ਬਿਨਾਈਨ ਸਰਜਰੀਜ਼, ਉਹ ਸਾਰੀਆਂ ਅਸੀਂ ਕਰਦੇ ਹਾਂ। ਸਟ੍ਰਿਕਚਰ ਯੂਰੇਥਰਾ ਨਾਮ ਦੀ ਚੀਜ਼ ਹੁੰਦੀ ਹੈ ਕਿ ਜੋ ਪਿਸ਼ਾਬ ਦੇ ਰਸਤੇ ਦਾ ਸਿਕੁੜਨ ਹੁੰਦਾ ਹੈ, ਇਹ ਸਾਰੀ ਚੀਜ਼ਾਂ ਸੋਹਾਣਾ ਹਸਪੀਟਲ 'ਚ ਅਸੀਂ ਸਾਰਾ ਕੁਝ ਕਰਦੇ ਪਏ ਹਾਂ।
ਸਰ, ਜੇ ਮੈਂ ਯੂਰੋਲੋਜੀ ਦੀ ਤੋਂ ਇਲਾਵਾ ਰੋਬੋਟ ਦੀ ਗੱਲ ਕਰਾਂ ਤਾਂ ਕਿਹੜੀਆਂ-ਕਿਹੜੀਆਂ ਚੀਜ਼ਾਂ ਇੱਕ ਮਸ਼ੀਨ ਕਰ ਸਕਦੀ ਹੈ ਜਿਹੜੀ ਡਾਕਟਰ ਦੀ ਮਦਦ ਦੇ ਨਾਲ?
ਸੋ ਕਰੇਗਾ ਰੋਬੋਟ ਦੇ ਰਾਹੀਂ ਸਰਜਨ ਹੀ। ਤੇ ਰੋਬੋਟ ਸਰਜਨ ਨੂੰ ਕਿੱਥੇ ਕਿੱਥੇ ਹੈਲਪ ਕਰ ਸਕਦਾ ਹੈ, ਇਹ ਤੁਹਾਡਾ ਸਵਾਲ ਹੈ। ਉਸ 'ਚ ਜਨਰਲ ਸਰਜਰੀ 'ਚ ਵੀ ਹੁੰਦਾ ਜੀ, ਪਿੱਤੇ ਦੀ ਥੈਲੀ ਦੇ ਕੰਪਲੈਕਸ ਆਪਰੇਸ਼ਨ ਹੋ ਸਕਦੇ ਹੈ, ਹਰਨੀਆ ਸਰਜਰੀਜ਼ ਹੁੰਦੀਆਂ ਨੇ, ਉਸ 'ਚ ਬਹੁਤ ਅੱਛੇ ਰਿਜ਼ਲਟਸ ਨੇ। ਲੇਡੀਜ਼ 'ਚ ਬਿਨਾਈਨ ਗਾਇਨੋਕੋਲੋਜੀ ਹੁੰਦਾ ਜਿਸ 'ਚ ਬੱਚਾਦਾਨੀ ਕੱਢਣ ਦੀ ਸਰਜਰੀਜ਼ ਹੁੰਦੀਆਂ ਨੇ, ਕੈਂਸਰ ਦੀ ਬਹੁਤ ਤਰ੍ਹਾਂ ਦੀ ਸਰਜਰੀਜ਼ ਹੁੰਦੀਆਂ ਨੇ, ਪੇਟ ਦੀ ਆਂਤ ਦੀ ਕੈਂਸਰ ਹੋ ਗਿਆ, ਬੱਚਾਦਾਨੀ ਦਾ ਕੈਂਸਰ ਹੋ ਗਿਆ, ਇਹ ਸਾਰੀ ਚੀਜ਼ਾਂ 'ਚ ਰੋਬੋਟ ਸਾਨੂੰ ਹੈਲਪ ਕਰਦਾ ਹੈ। ਕੁਝ ਐਸੀ ਅਗੇਨ ਜੋ ਡੀਪ ਸੀਟਡ ਥਾਵਾਂ ਜਿੱਥੇ ਅਸੀਂ ਨਾਰਮਲੀ ਨਹੀਂ ਪਹੁੰਚ ਸਕਦੇ, ਬੇਸ ਆਫ ਟੰਗ ਜੋ ਬਿਲਕੁਲ ਜੀਭ ਦੇ ਬਿਲਕੁਲ ਪਿੱਛੇ ਵਾਲਾ ਪਾਰਟ ਹੁੰਦਾ ਹੈ, ਉਸ 'ਚ ਸਾਡੀ ਸਰਜਰੀਜ਼ ਹੋ ਸਕਦੀ ਹੈ। ਇੱਥੇ ਤੱਕ ਕਿ ਥਾਇਰਾਇਡ, ਤੁਸੀਂ ਮੰਨੋਗੇ, ਬਾਹਰ ਦਾ ਉਤਲੇ ਦਾ ਆਰਗਨ ਹੈ, ਉਹ ਵੀ ਰੋਬੋਟ ਨਾਲ ਨਿਕਾਲਿਆ ਜਾ ਸਕਦਾ ਹੈ। ਤਾਂ ਇਹ ਸਾਰੀ ਸਰਜਰੀਜ਼ 'ਚ ਰੋਬੋਟ ਸਰਜਨ ਨੂੰ ਬਹੁਤ ਜ਼ਿਆਦਾ ਹੈਲਪਫੁਲ ਹੈ।
ਜਾਂਦੇ ਜਾਂਦੇ ਮੈਂ ਤੁਹਾਡੇ ਤੋਂ ਇਹ ਜ਼ਰੂਰ ਪੁੱਛਣਾ ਚਾਹੂੰਗਾ ਕਿ ਕੁਝ ਕਿੱਤੇ, ਕੁਝ ਪ੍ਰੋਫੈਸ਼ਨ ਬੜੀ ਜ਼ਿੰਮੇਵਾਰੀ ਵਾਲੇ ਹੁੰਦੇ ਨੇਗੇ। ਜੇ ਅਸੀਂ ਮੀਡੀਆ ਫੀਲਡ ਦੀ ਗੱਲ ਕਰੀਏ ਤਾਂ ਕਈ ਵਾਰ ਅਸੀਂ ਅਜਿਹੀਆਂ ਥਾਵਾਂ ਤੇ ਹੁੰਦੇ ਹਾਂ ਕਿ ਜਿੱਥੇ ਸੱਥਰ ਵਿਛੇ ਹੁੰਦੇ ਨੇ, ਉਸ ਤੋਂ ਬਾਅਦ ਜਦੋਂ ਘਰੇ ਵਾਪਿਸ ਆਉਂਦੇ ਹਾਂ ਤਾਂ ਉਸ ਪਿਕਚਰ ਚੋਂ ਨਿਕਲਣਾ ਬੜਾ ਮੁਸ਼ਕਿਲ ਹੁੰਦਾ। ਪਰ ਤੁਸੀਂ ਤਾਂ ਹਮੇਸ਼ਾ ਹੀ ਉਸ ਫੀਲਡ ਦੇ ਵਿੱਚੋਂ, ਸਾਨੂੰ ਤਾਂ ਕਦੇ ਫੇਰ ਕਦੇ ਕਦੇ ਅਜਿਹੇ ਮੌਕੇ ਆਉਂਦੇ ਨੇ, ਪਰ ਤੁਸੀਂ ਤਾਂ ਹਮੇਸ਼ਾ ਹੀ ਅਜਿਹੇ ਚੈਲੰਜਸ ਦੇ ਨਾਲ ਰਹਿੰਦੇ ਹੋ। ਤਾਂ ਜਦੋਂ 13-14 ਘੰਟੇ ਦੀ ਸ਼ਿਫਟ ਤੋਂ ਬਾਅਦ ਘਰੇ ਆਪਣੀ ਫੈਮਿਲੀ ਦੇ ਵਿੱਚ ਜਾਂਦੇ ਹੋ ਤਾਂ ਉਹ ਚੀਜ਼ਾਂ ਤੋਂ ਬਾਹਰ ਕਿਵੇਂ ਨਿਕਲਦੇ ਹੋ?
ਵਿਦ ਟਾਈਮ ਆਦਤ ਪੈ ਜਾਂਦੀ ਹੈ ਜੀ। ਵੀ ਐਸਾ I try ਕਿ ਅਸੀਂ ਆਪਣਾ ਕੰਮ ਆਪਣੇ ਘਰ ਨਾਲ ਲੈ ਕੇ ਜਾਈਏ। So I have a daughter, ਤਾਂ ਮੈਂ ਡੈਫੀਨਿਟਲੀ ਜਦ ਘਰ ਜਾਂਦਾ, ਸਭ ਤੋਂ ਪਹਿਲਾਂ ਆਪਣੀ ਡਾਟਰ ਨੂੰ ਮਿਲਦਾ। ਇੱਕ ਵਾਰ ਉਹਦਾ ਚਿਹਰਾ ਦੇਖ ਲਿਆ, ਇੱਕ ਵਾਰ ਉਹਦੇ ਨਾਲ ਗੱਲ ਕਰ ਲਈ ਕਿ ਬੱਚੇ, ਸਕੂਲ ਕਿਸ ਤਰ੍ਹਾਂ ਸੀ ਅੱਜ, ਕੀ ਹੋਇਆ, ਕਿੱਦਾਂ ਹੋਇਆ, ਤੇ ਮਾਈਂਡ ਆਪਣੇ ਆਪ ਰਿਲੈਕਸ ਹੋ ਜਾਂਦਾ ਹੈ। ਵਾਈਫ ਵੀ ਡਾਕਟਰ ਨੇ ਤੇ ਉਹਨਾਂ ਦੇ ਨਾਲ ਵੀ ਮੈਂ ਗੱਲ ਕਰਦਾ ਕਿ ਤੁਹਾਡਾ ਦਿਨ ਕਿਸ ਤਰ੍ਹਾਂ ਰਿਹਾ, ਕੀ ਰਿਹਾ, ਕਿੱਥੇ ਅੱਗੇ ਸਾਡੀ ਫੈਮਿਲੀ 'ਚ ਅਸੀਂ ਕੀ ਪਲਾਨ ਕਰਦੇ ਹਾਂ, ਕਿਸ ਕਿਸ ਦਾ ਬਰਥਡੇ ਮਿਸ ਹੋ ਗਿਆ ਜੀ, ਕਿਹਨੂੰ ਕਿਸ ਕਿਹਦੀ ਨਾਰਾਜ਼ਗੀ ਹੈ ਜੀ, ਉਹਨੂੰ ਸੌਰੀ ਬੋਲਣਾ ਹੈ ਜੀ, ਫੋਨ ਕਰਕੇ ਹੁਣੇ ਦੱਸਣਾ ਹੈ। ਮਾਪਿਓ ਮੇਰੇ ਅਜੇ ਵੀ ਦੇਹਰਾਦੂਨ 'ਚ ਹੈਗੇ ਨੇ, ਕੋਸ਼ਿਸ਼ ਕਰਦੇ ਹਾਂ ਹਰ 2-3 ਦਿਨ 'ਚ ਉਹਨਾਂ ਨਾਲ ਗੱਲ ਹੋ ਜਾਏ। ਤੇ ਇਹ ਸਾਰੀ ਚੀਜ਼ਾਂ, ਪਲੱਸ ਡੈਫੀਨਿਟਲੀ ਜੋ ਮੈਂ ਸਭ ਨੂੰ ਬੋਲਣ ਮੰਗਾਂਗਾ, as far as possible, even with a busy schedule, we should all find time to exercise. ਤੇ ਐਟਲੀਸਟ ਹਫਤੇ 'ਚ 3-4 ਵਾਰ ਮੈਂ ਕੋਸ਼ਿਸ਼ ਕਰਦਾ ਕਿ ਮੈਂ ਕੋਈ ਬੇਸਿਕ ਜਿਹੀ ਜੌਗ ਕਰ ਲਵਾਂ, ਕੋਈ ਵੇਟ ਟ੍ਰੇਨਿੰਗ ਕਰ ਲਵਾਂ। ਸੋ ਉਸ ਸਭ ਦੇ ਨਾਲ ਅਗਰ ਤੁਸੀਂ ਐਂਡੋਰਫਿਨਸ ਰਿਲੀਜ਼ ਹੁੰਦੇ ਨੇ ਐਕਸਰਸਾਈਜ਼ ਦੇ ਨਾਲ, ਤੇ ਇਸ ਸਭ ਦੇ ਨਾਲ ਅਗਰ ਤੁਸੀਂ ਥੋੜਾ ਜਿਹਾ ਕਰ ਪਾਓ 8 ਹਫਤੇ 'ਚ 3-4 ਵਾਰ ਵੀ, ਤੇ ਲੱਗਦਾ ਹੈ ਕਿ ਐਟਲੀਸਟ ਥੋੜਾ ਜਿਹਾ ਜੀਵਨ ਟਰੈਕ ਤੇ ਹੈਗਾ, ਅਸੀਂ ਕੁਝ ਜੋ ਕਰ ਰਹੇ ਹਾਂ ਠੀਕ ਕਰ ਰਹੇ ਹਾਂ।
ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਕੋਈ ਸੁਨੇਹਾ, ਕੋਈ ਮੈਸੇਜ ਦੇਣਾ ਚਾਹੁੰਦੇ ਹੋਵੋ ਕਿ ਆਪਣੀ ਸਿਹਤ ਨੂੰ ਕਿਵੇਂ ਤੰਦਰੁਸਤ ਰੱਖਿਆ ਜਾ ਸਕਦਾ ਜਾਂ ਫਿਰ ਹੋਰ ਕੋਈ ਜੀਵਨ ਦੇ ਲਈ ਕੋਈ ਸੁਨੇਹਾ?
ਮੈਂ ਇਹ ਜ਼ਰੂਰ ਕਹਿਣਾ ਚਾਹਾਂਗਾ ਜੀ ਕਿ ਅੱਜ ਦੀ ਡੇਟ 'ਚ ਸਾਰੇ ਸਿਆਣੇ ਨੇ, ਸਭ ਨੂੰ ਸਭ ਕੁਝ ਪਤਾ ਹੁੰਦਾ ਹੈ, ਨੌਲੇਜ ਸਭ ਕੁਝ ਔਨ the finger tips ਹੈ, ਫੋਨਾਂ ਦਾ ਜ਼ਮਾਨਾ ਹੈ, ਗੂਗਲ ਦਾ ਜ਼ਮਾਨਾ ਹੈ। ਬਟ ਇੱਕ ਬੇਸਿਕ ਜਿਹੀ ਚੀਜ਼ ਜੋ ਮੈਂ ਦੱਸਣ ਮੰਗਾਂਗਾ ਸਭ ਨੂੰ, ਸਭ ਤੋਂ ਪਹਿਲਾਂ ਤੇ ਆਪਣੀ ਬਾਡੀ ਨੂੰ ਪਛਾਣੋ ਕਿ ਤੁਹਾਡੇ ਵਾਸਤੇ ਕੀ ਠੀਕ ਹੈ, ਕਿਸ ਤਰ੍ਹਾਂ ਦਾ ਖਾਣਾ ਤੁਹਾਡੇ ਵਾਸਤੇ ਠੀਕ ਹੈ। Obviously we have to have healthy food, we should move away from processed foods. ਬਹੁਤ ਜ਼ਿਆਦਾ ਬਾਹਰ ਦਾ ਖਾਣਾ, ਇਹ ਸਭ ਨਹੀਂ ਹੋਣਾ ਚਾਹੀਦਾ। ਨਸ਼ੇ, ਸ਼ਰਾਬ, ਐਲਕੋਹਲ, ਸਮੋਕਿੰਗ, ਇਨ ਸਭ ਚੀਜ਼ਾਂ ਤੋਂ ਦੂਰ ਰਹਿਣਾ ਚਾਹੀਦਾ ਹੈ। ਆਪਣਾ ਬਾਡੀ ਸਾਡਾ ਇੱਕ ਮੰਦਰ ਹੈ ਜੀ। ਅਗਰ ਬਾਡੀ ਹੈ ਤੇ ਅਸੀਂ ਆਪਣੇ ਲੋਕਾਂ ਵਾਸਤੇ ਕੁਝ ਕਰ ਸਕਦੇ ਹਾਂ। ਜੇ ਬਾਡੀ ਨਹੀਂ ਰਹੀ ਤੇ ਫਿਰ ਤੁਸੀਂ ਜਿੰਨੇ ਮਰਜ਼ੀ ਖਾਬ ਦੇਖ ਲਓ, ਜਿੰਨੀ ਮਰਜ਼ੀ ਮਿਹਨਤ ਕਰ ਲਓ, ਉਹਦਾ ਕੋਈ ਫਾਇਦਾ ਨਹੀਂ ਹੋਏਗਾ। ਤੇ ਸਰੀਰ ਦਾ ਧਿਆਨ ਰੱਖਣਾ ਬਹੁਤ ਹੀ ਜ਼ਰੂਰੀ ਹੈ। ਚੰਗਾ ਖਾਣਾ, ਟਾਈਮ ਸਿਰ ਐਕਸਰਸਾਈਜ਼ ਕਰਨਾ, ਚੰਗੀ ਨੀਂਦ ਲੈਣਾ ਬਹੁਤ ਜ਼ਰੂਰੀ ਹੈ। ਮੈਂ ਸੁਣਦਾ ਜੀ ਲੋਕ ਕਹਿੰਦੇ ਜੀ 4 ਘੰਟੇ ਜਿਹਦਾ ਕੰਮ ਹੋ ਜਾਂਦਾ ਹੈ, ਉਹ ਬੰਦਾ ਸ਼ਾਇਦ ਵਿਹਲਾ ਹੀ ਗਿਫਟਡ ਹੋਏਗਾ, ਕਿਉਂਕਿ ਅੱਜ ਤੁਸੀਂ ਅਗਰ ਕੋਈ ਵੀ ਸਲੀਪ ਸਟੱਡੀ ਜਾਂ ਕਿਸੇ ਦੀ ਵੀ ਗੱਲ ਕਰੋ ਤੇ ਸੋਣਾ ਬਹੁਤ ਹੀ ਜ਼ਰੂਰੀ ਹੈ, ਬਾਡੀ ਨੂੰ ਪ੍ਰੋਪਰ ਰੈਸਟ ਚਾਹੀਦਾ ਹੁੰਦਾ ਹੈ। ਐਂਡ ਫਾਈਨਲੀ, ਅਗਰ ਰੱਬ ਨਾ ਕਰੇ ਤੁਹਾਨੂੰ ਲੋੜ ਪਏ, ਕੋਈ ਬਿਮਾਰੀ ਹੋਏ, ਇਹ ਓਵਰ ਦਾ ਕਾਊਂਟਰ ਕੈਮਿਸਟ ਕੋਲ ਦਵਾਈਆਂ ਲੈਣਾ, ਇਹ ਸਭ ਗੱਲਾਂ ਕਰਨਾ, ਇਸ ਦਾ ਮੈਨੂੰ ਲੱਗਦਾ ਨਹੀਂ ਅੱਜ ਦੀ ਡੇਟ 'ਚ ਕੋਈ ਰੋਲ ਹੈ। ਪਲੀਜ਼ ਅਗਰ ਤੁਹਾਨੂੰ ਕੋਈ ਦਿੱਕਤ ਆਏ ਤੇ ਪ੍ਰੋਪਰ ਡਾਕਟਰ ਸਾਹਿਬ ਕੋਲ ਜਾਓ। ਮੈਡੀਸਿਨ ਸਪੈਸ਼ਲਾਈਜ਼ ਕੀ ਸੁਪਰ ਸਪੈਸ਼ਲਾਈਜ਼ ਹੋ ਚੁੱਕੀ ਹੈ। ਜਿਸ ਚੀਜ਼ ਦੀ ਤੁਹਾਨੂੰ ਬਿਮਾਰੀ ਹੈ, ਉਸ ਟਾਈਪ ਦੇ ਡਾਕਟਰ ਸਾਹਿਬ ਨੂੰ ਮਿਲੋ ਔਰ ਪ੍ਰੋਪਰ ਇਲਾਜ ਲਓ, ਕਿਉਂਕਿ ਬਹੁਤ ਸਾਰੀ ਚੀਜ਼ਾਂ ਐਸੀਆਂ ਹੁੰਦੀਆਂ ਨੇ ਕਿ ਸਾਡੇ ਕੋਲ ਤਾਂ ਆਉਂਦੀਆਂ ਨੇ ਜਦ ਹਰ ਤਰ੍ਹਾਂ ਦੇ ਅਲੱਗ-ਅਲੱਗ ਇਲਾਜ ਜੋ ਸ਼ਾਇਦ ਮਾਫਕ ਨਹੀਂ ਸੀਗੇ, ਉਹ ਲੈ ਲਿੱਤੇ ਜਾਂਦੇ ਨੇ ਔਰ ਫਿਰ ਸਾਡਾ ਰੋਲ ਬਹੁਤ ਘੱਟ ਰਹਿ ਜਾਂਦਾ ਹੈ। ਸੋ ਟਾਈਮ ਸਿਰ ਸਹੀ identification and treatment, that is most important. ਸੋ ਸਾਰੇ ਸਿਆਣੇ ਨੇ, ਆਪਣਾ ਧਿਆਨ ਰੱਖੋ, ਸਵਸਥ ਰਹੋ ਔਰ ਟਾਈਮ ਸਿਰ ਸਹੀ ਜਗ੍ਹਾ ਤੇ ਜਾ ਕੇ ਇਲਾਜ ਲਓ। That is the only request I can make.
ਸੋ ਬਹੁਤ ਬਹੁਤ ਧੰਨਵਾਦ ਆਪਣਾ ਕੀਮਤੀ ਸਮਾਂ ਦੇਣ ਦੇ ਲਈ। ਸੋ ਜਾਂਦੇ ਜਾਂਦੇ ਮੈਂ ਵੀ Rozana Spokesman ਦੇ ਤਰਫ ਤੋਂ ਤੁਹਾਨੂੰ ਸਾਰਿਆਂ ਨੂੰ ਇਹੀ ਅਪੀਲ ਕਰੂੰਗਾ ਕਿ ਬਾਕੀ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ, ਤਾਂ ਆਪਣੀ ਸਿਹਤ ਦਾ ਜ਼ਰੂਰ ਧਿਆਨ ਰੱਖਿਆ ਕਰੋ। ਜਿਸ ਤਰੀਕੇ ਦੇ ਨਾਲ ਡਾਕਟਰ ਸਾਹਿਬ ਨੇ ਕਿਹਾ ਕਿ ਜੇ ਤੁਹਾਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਆਪਣੇ ਆਪ ਦਵਾਈਆਂ ਲੈਣ ਤੋਂ ਇਲਾਵਾ ਜਾਂ ਫਿਰ ਕਿਸੇ ਕੈਮਿਸਟ ਤੋਂ ਦਵਾਈਆਂ ਲੈਣ ਦੀ ਬਜਾਏ ਇਹ ਬਿਹਤਰ ਹੁੰਦਾ ਹੈ ਕਿ ਕਿਸੇ ਚੰਗੇ ਡਾਕਟਰ ਕੋਲੇ ਜਾ ਕੇ ਤੁਸੀਂ ਆਪਣਾ ਇਲਾਜ ਕਰਵਾਓ। ਬਹੁਤ ਬਹੁਤ ਧੰਨਵਾਦ।